ਚਾਰ ਸਾਲ ਹੋਰ ਚੱਲੂਗੀ, ਉਸ ਤੋਂ ਬਾਅਦ ਫਿਰ ਰੀਨਿਊ ਹੋ ਜਾਂਦੀ ਹੈ।
ਓਕੇ,
ਇਹ ਤੁਹਾਨੂੰ ਆਲਟੋ ਦੇ ਰੇਟ ਤੇ ਕਾਰ ਦੇ ਦਾਂਗੇ ਸਿਰਫ ਤੇ ਸਿਰਫ ਇੱਕ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ।
ਮਤਲਬ ਇੱਕ ਨੱਬੇ ਤੁਸੀਂ ਡੀਜ਼ਲ ਕਾਰ ਲੈ ਕੇ ਜਾ ਸਕਦੇ ਹੋ। ਜਿਹੜੇ ਲੋਕ ਆਲਟੋ ਦੇ ਰੇਟ ਮੰਗੇ ਜਾਂਦੇ ਨੇ, ਉਹੀ ਬਜਟ 'ਚ ਆਪਾਂ ਤੁਹਾਨੂੰ ਡੀਜ਼ਲ ਕਾਰ ਲੈ ਕੇ ਦੇ ਦਿੰਦੇ ਹਾਂ।
ਸਤਾਈ ਤੱਕ ਪਾਸਿੰਗ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ।
ਮਤਲਬ ਆਲਟੋ ਤੋਂ ਵੀ ਸਸਤੀ।
ਆਲਟੋ ਤੋਂ ਵੀ ਸਸਤੀ ਕਾਰ ਦੇ ਦਾਂਗੇ, ਡਿੱਗੀ ਵਾਲੀ ਕਾਰ।
ਸਿਡਾਨ ਕਾਰ, ਪਟਿਆਲੇ ਦਾ ਨੰਬਰ ਹੈ, ਐਸ ਐਕਸ ਮਰੂਤੀ ਵਾਲਾ ਬ੍ਰਾਂਡ ਹੈ, ਕਿਤੇ ਨਹੀਂ ਜਾਂਦੀ ਹੈਗੀ ਨਾ ਬੰਦੇ ਕੋਲ।
ਪਟਿਆਲੇ ਦਾ ਨੰਬਰ ਆ, ਸੈਕਿੰਡ ਓਨਰ ਆ, ਵਧੀਆ ਕਾਰ ਹਾਂ, ਕਿਤੇ ਨਹੀਂ ਜਾਂਦੀ। ਕਾਰ ਵੱਡੀ ਆ, ਖੁੱਲੀ ਡੁੱਲੀ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਛੇ ਲੱਖ ਰੁਪਏ ਚ, ਪਹਿਲੇ ਨਾਂ ਤੇ ਫੁੱਲ ਇੰਸ਼ੋਰੈਂਸ। ਜਿੰਨੇ ਕਿਤੇ ਬਰੀਜ਼ਾ ਲੈਣੀ ਆ, ਸਵਿਫਟ ਲੈਣੀ ਆ, ਉਹ ਬੈਟਰ ਆ।
ਉਹੀ ਬਜਟ 'ਚ ਆਪਾਂ ਤੁਹਾਨੂੰ ਇਹ ਲੈ ਕੇ ਦੇ ਦੇਣੀ ਹੈਗੀ। ਲੁਧਿਆਣਾ ਨੰਬਰ ਕਾਰ ਹੈ।
ਉੱਚੀ ਕਾਰ, ਨਾਲੇ ਫਸਟ ਓਨਰ ਆ ਤੇ ਫੁੱਲ ਇੰਸ਼ੋਰੈਂਸ ਹੈਗੀ ਜੀ, ਬਾਰਾਂ ਮਾਡਲ ਆ ਜੀ।
ਤੇ ਇਹ ਆ ਗਈ ਡਸਟਰ।
ਇਹ ਕਾਰ ਦੇ ਦਾਂਗੇ ਤੁਹਾਨੂੰ ਢਾਈ ਲੱਖ ਰੁਪਏ ਦੇ ਵਿੱਚ।
ਠੀਕ ਹੈ। ਅੱਛਾ, ਡਸਟਰ ਪਚਾਸੀ ਬੀ ਐਚ ਪੀ ਵਾਲੇ ਸਿਰਫ ਢਾਈ ਲੱਖ ਰੁਪਏ ਦੇ ਵਿੱਚ।
ਇਹ ਪਚਾਸੀ ਬੀ ਐਚ ਪੀ ਹੈ ਜੀ, ਸਿਰਫ ਢਾਈ ਲੱਖ ਦੀ। ਸਕਾਰਪੀਓ, ਜਿੰਨੇ ਸਕਾਰਪੀਓ ਕਲਾਸਿਕ ਲੈ ਰਹੇ ਆ ਜਾਂ ਕੋਈ ਹੋਰ ਆਪਸ਼ਨ ਹੈਗੀ ਆ ਉਸ ਬੈਟ, ਉਦੋਂ ਬੈਟਰ ਇਹ ਆ ਕਿ ਸਕਾਰਪੀਓ ਐਨ ਲੈ ਲਓ।
ਹਾਂਜੀ, ਹਾਂ, ਮੈਂ ਇਹ ਸ਼ੇਪ ਦੀ ਲੈ ਜਾਵੇ ਉਹੀ ਰੇਟ ਦੇ ਵਿੱਚ।
ਰੇਟ ਵੀ ਜਾਇਜ਼ ਆ, ਗੱਡੀ ਵੀ ਵਧੀਆ, ਨਾਲੇ ਗਿਆਰਾਂ ਮਹੀਨੇ ਪੁਰਾਣੀ ਕਾਰ ਆ, ਤਿੰਨ ਸਾਲ ਦੀ, ਦੋ ਦੋ ਸਾਲ ਦੀ ਇੰਸ਼ੋਰੈਂਸ ਪੂਰੀ ਪਈ ਆ, ਅੰਡਰ ਵਾਰੰਟੀ ਆ ਕਾਰ।
ਠੀਕ ਆ, ਠੀਕ ਆ, ਠੀਕ ਆ।
ਇੱਕੀ ਹਜ਼ਾਰ ਚੱਲੀ ਆ, ਵੀਹ ਹਜ਼ਾਰ ਤੇ ਸਰਵਿਸ ਹੋਈ ਆ, ਯਾਨੀ ਨੌ ਹਜ਼ਾਰ ਕਿਲੋਮੀਟਰ ਸਰਵਿਸ ਕਰਾਉਣ ਦੀ ਵੀ ਨਹੀਂ ਲੋੜ ਹੈਗੀ। ਦੋ ਹਜ਼ਾਰ ਤੇਈ ਮਾਡਲ ਆ, ਜਿਹਦੇ ਵਿੱਚ ਫਿਊਲ ਦੇ ਦਾ ਅਲੋਏ ਨੇ, ਬਾਈ ਇੰਚੀ ਅਲੋਏ ਨੇ ਫਿਊਲ ਦੇ, ਤੁਸੀਂ ਦੇਖ ਸਕਦੇ ਹੋ।
ਚੱਲੀ ਵੀ ਕੁਝ ਵੀ ਨਹੀਂ ਹੈ। ਠੀਕ ਆ।
ਤੇ ਅਲੋਏ ਜਿਹੜੇ ਨੇ ਪੰਜੇ ਅਲੋਏ ਨੇ। ਅਗਲੀ ਗ੍ਰਿਲ ਚੇਂਜ ਆ, ਹੈਡਲਾਈਟਾਂ ਚੇਂਜ ਆ, ਫੌਗ ਲੈਂਪ ਚੇਂਜ ਆ, ਬੰਪਰ ਚੇਂਜ ਆ, ਬੁਲਹੌਰਨ ਦੇ ਬੰਪਰ ਹੋ ਗਏ, ਫਿਊਲ ਦੇ ਅਲੋਏ ਹੋ ਗਏ, ਸਭ ਤੋਂ ਮਹਿੰਗੇ ਨੇ, ਘੱਟੋ ਘੱਟ ਪੰਜ ਛੇ ਲੱਖ ਦੀ ਇਹਦੀ ਅਸੈਸਰੀ ਲੱਗੀ ਹੋਈ ਆ।
ਬੰਪਰ ਹੋ ਗਿਆ। ਠੀਕ ਆ
ਅਲੋਏ ਟਾਇਰ, ਟੱਚ ਸਕਰੀਨ, ਸਾਰਾ ਕੁਝ ਬਾਅਦ 'ਚ ਲੱਗਾ ਹੋਇਆ।
ਵੀਰੇ, ਠੀਕ ਆ ਫਿਰ
ਤੇ ਇਹ ਜਿਹੜੀ ਕਾਰ ਆ ਤੁਹਾਨੂੰ ਦੇ ਦਾਂਗੇ ਸੱਤ ਲੱਖ ਤੇ ਤੀਹ ਹਜ਼ਾਰ ਦੇ ਵਿੱਚ, ਸਿਰਫ ਸੱਤ ਲੱਖ ਤੀਹ ਹਜ਼ਾਰ ਦੇ ਵਿੱਚ।
ਸੱਤ ਤੀਹ ਦੇ ਵਿੱਚ।
ਲੋਕੀ ਪੰਜ ਪੰਜ ਛੇ ਪੰਜ ਸਾਢੇ ਪੰਜ ਦੇ ਵਿੱਚ ਪੁਰਾਣੀ ਸ਼ੇਪਾਂ ਵੇਚੀ ਜਾਂਦੇ ਨੇ, ਉਦੋਂ ਬੈਟਰ ਕੀ ਆ, ਨਵੀਂ ਸ਼ੇਪ ਲੈ ਲਓ।
ਹਾਂ, ਉਹ ਵੇਚੀ ਜਾਂਦੇ ਨੇ।
ਇਹ ਪੰਦਰਾਂ ਮਾਡਲ ਆ, ਪਹਿਲੇ ਨਾਂ ਤੇ ਹੈ, ਅਲੋਏ ਟਾਇਰ ਬਹੁਤ ਵਧੀਆ ਨੇ।
ਠੀਕ ਆ ਵੀਰ,
ਇਹ ਤੁਹਾਨੂੰ ਕਾਰ ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਦੇ ਵਿੱਚ, ਸਿਰਫ ਪੰਜ ਦਸ ਦੀ, ਪੰਦਰਾਂ ਮਾਡਲ ਬਲੈਰੋ ਜੀ,
ਸਿਰਫ ਪੰਜ ਦਸ ਦੇ ਬਲੈਰੋ। ਮਤਲਬ ਕਿ ਮਾਰਕੀਟ ਰੇਟ ਟਰਾਈ ਕਰਕੇ ਨਾ ਛੇ ਤੋਂ ਉੱਪਰ ਰੇਟ ਚਲੇ ਜਾਂਦਾ, ਆਪਾਂ ਤੁਹਾਨੂੰ ਪੰਜ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਕਾਰ ਦੇ ਦੇਣੀ ਹੈਗੀ ਹੈ।
ਨਾਲੇ ਪੁਰਾਣੀ ਸ਼ੇਪ ਦੇ ਵਿੱਚ, ਬਹੁਤ ਵਧੀਆ ਕਾਰ। ਇਹ ਵੀਹ ਮਾਡਲ ਦਸੰਬਰ ਦੀ ਹੈ, ਚੱਲੀ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਹੈ। ਇਹ ਤੁਹਾਨੂੰ ਕਾਰ ਦੇ ਦਾਂਗੇ ਦਸ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ, ਡੀਜ਼ਲ ਦੇ ਵਿੱਚ ਦਿੱਤੀ ਹੋਈ ਹੈ।
ਓਕੇ, ਪਰ ਡੀਜ਼ਲ ਹੈਗੀ ਹੈ। ਠੀਕ ਠੀਕ ਆ ਫਿਰ।
ਇੰਸ਼ੋਰੈਂਸ ਇਹਦੀ ਕਰਾਤੀ ਹੋਈ ਹੈ, ਪੂਰੇ ਸਾਲ ਦੀ ਇੰਸ਼ੋਰੈਂਸ ਆ, ਪੰਜ ਸਾਲਾਂ ਵਾਸਤੇ ਆਰਸੀ ਤੁਹਾਨੂੰ ਕਰਾ ਕੇ ਮਿਲੂਗੀ।
ਤੇ ਫਿਰ ਰੇਟ ਕਿੰਨਾ? ਇੱਕ ਪਚਾਸੀ ਡੀਜ਼ਲ ਦੇ ਵਿੱਚ।
ਇੱਕ ਪਚਾਸੀ ਡੀਜ਼ਲ ਦੇ ਵਿੱਚ, ਦਸ ਮਾਡਲ।
ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਆਪਾਂ ਫੇਰ ਤੁਹਾਡੇ ਲਈ ਨਾ ਬਿਰਲਾ ਕਲਾਸਿਕ ਕਾਰਸ ਦਾ ਜਿਹੜਾ ਨਵੇਂ ਕਾਰਾਂ ਦਾ ਜਿਹੜਾ ਸਟਾਕ ਲੈ ਕੇ ਆਇਆ ਹੈਗਾ। ਖੜੇ ਅੱਜ ਆਪਾਂ ਲੁਧਿਆਣੇ ਬਿਰਲਾ ਕਲਾਸਿਕ ਕਾਰਸ ਦੇ ਉੱਪਰ। ਆਪਣੇ ਪੇਜ ਤੇ ਜਿਹੜਾ ਆਪਣੇ ਵੀਰ ਦਾ ਜਿਹੜਾ welcome ਕਰਦੇ। ਸਤਿ ਸ਼੍ਰੀ ਅਕਾਲ ਵੀਰ, ਕੀ ਹਾਲ ਚਾਲ ਵੀਰ?
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਸਰ, ਬਹੁਤ ਵਧੀਆ, ਸ਼ੁਕਰ ਹੈ ਤੁਹਾਡਾ।
ਤੇ ਵੀਰ ਆਪਣਾ ਇੱਕ ਵਾਰੀ ਪਹਿਲਾਂ ਜਿਵੇਂ ਕਿ ਐਡਰੈਸ ਦੱਸ ਦਿਓ, ਨਵੇਂ ਵੀਅਰਸ ਅਗਰ ਕੋਈ ਦੇਖ ਰਿਹਾ, ਵੈਸੇ ਪੁਰਾਣੇ ਤਾਂ ਤਕਰੀਬਨ ਸਭ ਨੂੰ ਪਤਾ ਹੀ ਹੈ ਆਪਣਾ।
ਹਾਂਜੀ ਜੀ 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 ਜਿਹੜਾ ਬਿਰਲਾ ਕਲਾਸਿਕ ਆ ਸਰ, ਤੁਹਾਡਾ ਆਪਣਾ ਬਿਰਲਾ ਕਲਾਸਿਕ ਆ, ਸ਼ਹਿਰ ਲੁਧਿਆਣੇ ਦੇ ਵਿੱਚ ਮੇਨ ਰੋਡ ਦੇ ਉੱਤੇ, ਫਿਰੋਜ਼ਪੁਰ ਰੋਡ ਦੇ ਉੱਤੇ, ਕਿਹੜੀ ਲੁਧਿਆਣੇ ਤੋਂ ਮੁੱਲਾਂਪੁਰ ਜਗਰਾਉਂ ਮੋਗਿਆ ਰੋਡ ਆ, ਉਹਦੇ ਉੱਤੇ ਆ, ਲੁਧਿਆਣੇ ਦੀ ਚੁੰਗੀ ਦੇ ਉੱਤੇ।
ਠੀਕ ਆ ਵੀਰ।
ਇਹਨੂੰ ਇਹ ਵਾਲੀ ਚੌਂਕ ਕਹਿੰਦੇ ਨੇ। ਇਹ ਵਾਲੀ ਚੌਂਕ ਦੇ ਉੱਤੇ ਹਾਈਵੇ ਦੇ ਉੱਪਰ ਕਾਰ ਬਾਜ਼ਾਰ ਆ ਜੀ। ਸੈਵਨ ਡੇਜ਼ ਓਪਨ ਆ, ਜਿਹੜੇ ਦਿਨ ਮਰਜ਼ੀ ਤੁਸੀਂ ਆ ਸਕਦੇ ਹੋ। ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਸਾਢੇ ਸੱਤ ਅੱਠ ਵਜੇ ਤੱਕ ਆਉਣਾ, ਜਿਹੜੇ ਦਿਨ ਮਰਜ਼ੀ ਆ ਸਕਦੇ ਹੋ ਤੁਸੀਂ।
ਤੇ ਰੇਟ ਆਪਣੇ ਮਤਲਬ ਕਿ ਚੈਲੰਜ ਵਾਲੇ ਆਪਾਂ ਰੇਟ ਦੇਵਾਂਗੇ, ਤੇ ਵੀਰ ਉਹਨਾਂ ਦੇ ਰੇਟ ਨੇ ਨਾ ਜਿਹੜੇ ਫਿਕਸ ਰੇਟ ਹੋਣਗੇ ਤੇ ਮਾਰਕੀਟ ਨਾਲੋਂ ਘੱਟ ਹੀ ਹੋਣਗੇ।
ਜਾਇਜ਼ ਹੋਣਗੇ, ਜਾਇਜ਼ ਹੋਣਗੇ, ਜਾਇਜ਼।
ਕੋਈ ਵੀ ਘਰ ਹੈ ਨਾ, ਮਾਰਕੀਟ ਟਰਾਈ ਕਰਕੇ ਆ ਜਾਣਾ, ਫੇਰ ਉਰੇ ਆ ਜਾਣਾ, ਤੁਹਾਨੂੰ ਕੰਪੈਰੀਜ਼ਨ ਦਾ ਜਿਹੜਾ ਪਤਾ ਲੱਗ ਜਾਣਾ ਹੈਗਾ। ਤੇ ਵੀਰਾਂ ਕੋਲ ਆਉਣ ਦੇ ਬੈਨੀਫਿਟ ਵੀ ਬਹੁਤ ਨੇ ਨਾ ਫਿਰ।
ਬੈਨੀਫਿਟ ਇਹ ਹੈ ਜੀ, ਬਾਕੀਆਂ ਨਾਲੋਂ ਸਾਡੇ ਇੱਕ ਤਾਂ ਕੋਈ ਕਮਿਸ਼ਨ ਨਹੀਂ ਹੈਗੀ ਜੀ, ਕੋਈ ਕਾਰ ਦੀ ਚਾਹੇ ਲੱਖ ਤੋਂ ਲੈ ਕੇ ਵੀਹ ਲੱਖ ਤੱਕ ਕਾਰ ਲੈ ਲਓ, ਕੋਈ ਵੀ ਕਾਰ ਦੀ ਕਮਿਸ਼ਨ ਨਹੀਂ ਹੈਗੀ, ਕੋਈ ਆਰਸੀ ਟ੍ਰਾਂਸਫਰ ਨਹੀਂ ਹੈਗਾ ਤੇ ਉਹਦੇ ਐਕਸਟਰਾ ਚਾਰजेस ਤੁਹਾਡੇ ਨਹੀਂ ਹੈਗੇ।
ਹਾਂਜੀ,
ਫ੍ਰੀ ਆਫ ਕਾਸਟ ਸਾਡੇ ਵੱਲੋਂ ਆਰਸੀ ਟ੍ਰਾਂਸਫਰ ਰਹਿੰਦੀ ਆ। ਸਵਾਈਪਿੰਗ ਦੇ ਕੋਈ ਚਾਰजेस ਨਹੀਂ ਹੈਗੇ। ਕੋਈ ਵੀ ਕਾਰਡ ਤੁਸੀਂ ਸਵਾਈਪ ਕਰਾਉਣਾ ਚਾਹੁੰਦੇ ਹੋ, ਚਾਹੇ ਕ੍ਰੈਡਿਟ ਕਾਰਡ ਆ, ਡੈਬਿਟ ਕਾਰਡ ਆ, ਜਿਹੜੇ ਤਰ੍ਹਾਂ ਦਾ ਮਰਜ਼ੀ ਕਾਰਡ ਆ, ਕੋਈ ਵੀ ਕਾਰ ਲੈਣੀ ਆ, ਕਾਰਡ ਸਵਾਈਪ ਕਰਨਾ, ਉਹਦੇ ਕੋਈ ਚਾਰजेस ਨਹੀਂ ਹੈਗੇ ਆ।
ਬਾਕੀ ਮੈਂ ਦੇਖਿਆ ਹੈਗਾ ਅਦਰ ਇੱਕ ਦੋ ਪਰਸੈਂਟ ਲਈ ਜਾਂਦੇ ਨੇ ਨਾ।
ਹਾਂ ਸਰ, ਸਾਡੇ ਪੈਸੇ ਲੱਗਦੇ ਨੇ।
ਹਾਂਜੀ,
ਦੇਖੋ, ਕਾਰਡ ਸਵਾਈਪ ਕਰਦੇ ਆ, ਦੇਖੋ ਕਾਰਡ ਸਵਾਈਪ ਦੇ ਕਿਹੜੀ ਕਿਹੜੀ ਜਗ੍ਹਾ ਤੇ ਪੈਸੇ ਨਹੀਂ ਲੱਗਦੇ। ਜਾਂ ਤਾਂ ਕੋਈ ਕਰਿਆਨੇ ਦੀ ਦੁਕਾਨ ਹੋਵੇ, ਮੈਡੀਕਲ ਸਟੋਰ ਹੋਵੇ ਜਾਂ ਪੰਪ ਹੋਣ, ਉੱਥੇ ਫ੍ਰੀ ਆਫ ਕਾਸਟ ਹੁੰਦਾ, ਉੱਥੇ ਉਹਨਾਂ ਦਾ ਵੀ ਨਹੀਂ ਪੈਸੇ ਲੱਗਦੇ।
ਅੱਛਾ, ਓਕੇ,
ਇਹ ਸਾਡਾ ਬਿਜ਼ਨਸ ਹੋਰ ਤਰ੍ਹਾਂ ਦਾ ਵਾ।
ਹਾਂਜੀ,
ਸਾਡੇ ਬਿਜ਼ਨਸ ਦੇ ਵਿੱਚ ਸਾਨੂੰ ਪੈਸੇ ਲੱਗਦੇ ਨੇ, ਸਾਨੂੰ ਇੱਕ ਦੋ ਪੁਆਇੰਟ ਪੰਜ ਪਰਸੈਂਟ ਦੇ ਸਾਨੂੰ ਪੈਸੇ ਲੱਗਦੇ ਨੇ, ਚਾਰजेस ਲੱਗਦੇ ਨੇ ਕ੍ਰੈਡਿਟ ਕਾਰਡ ਤੇ।
ਠੀਕ ਆ ਵੀਰ, ਓਕੇ ਓਕੇ।
ਕ੍ਰੈਡਿਟ ਕਾਰਡ ਤੇ ਸਾਨੂੰ ਪੈਸੇ ਲੱਗਦੇ, ਅਸੀਂ ਕਸਟਮਰ ਤੋਂ ਕੋਈ ਨਹੀਂ ਲੈਂਦੇ, ਕੋਈ ਕਸਟਮਰ ਤੇ ਨਹੀਂ ਲੈਂਦੇ।
ਮਤਲਬ ਕਿ ਆਪਾਂ ਕਸਟਮਰ ਤੋਂ ਕੋਈ ਮਤਲਬ ਕਿ ਕੋਈ ਚਾਰजेस ਨਹੀਂ ਹੈਗਾ ਐਕਸਟਰਾ ਕੋਈ ਵੀ।
ਆਰਸੀ ਟ੍ਰਾਂਸਫਰ ਤੇ ਮੈਂ ਤਾਂ ਪੈਸੇ ਦੇਣੇ ਆ, ਕਸਟਮਰ ਤੋਂ ਮੈਂ ਉਹ ਵੀ ਨਹੀਂ ਲੈ ਰਿਹਾ ਜੀ।
ਹਾਂਜੀ, ਆਪਾਂ ਨੂੰ ਤਾਂ ਦੇਣਾ ਪੈਂਦਾ।
ਹਾਂ, ਕਮਿਸ਼ਨ ਵੀ ਹੈ ਨਹੀਂ ਕਿ ਨਹੀਂ ਤਾਂ ਦੋ ਪਰਸੈਂਟ ਮਾਰਕੀਟ 'ਚ ਕਮਿਸ਼ਨ ਚੱਲਦੀ ਆ, ਮੈਂ ਕਮਿਸ਼ਨ ਵੀ ਨਹੀਂ ਲੈ ਰਿਹਾ ਜੀ।
ਓਕੇ, ਮਤਲਬ ਕਿ ਜੋ ਡੀਲ ਹੁੰਦੀ ਹੈ। ਹਾਂਜੀ, ਮਤਲਬ ਕਿ ਜੋ ਆਪਣੀ ਡੀਲ ਹੋਏਗੀ ਬਸ ਉਹੀ ਪੈਸੇ ਤੁਸੀਂ ਪੇ ਕਰਨੇ ਹੈਗਾ, ਬਾਕੀ ਅਦਰ ਕੋਈ ਹਿਡਨ ਚਾਰजेस ਨਹੀਂ ਹੈਗਾ।
ਹਾਂ, ਉਹੀ ਪੈਸੇ ਦੇਣੇ ਆ ਜੀ। ਹਾਂਜੀ ਜੀ।
ਤੇ ਵੀਰੋਂ ਦਾ ਆਪਾਂ ਸਟਾਕ ਫਟਾਫਟ ਦਿਖਾ ਦਿੰਦੇ ਹਾਂ ਸਰ। ਤੇ ਫਸਟ ਕਾਰ ਆਪਾਂ ਤੁਹਾਡੇ ਲਈ ਨਾ ਹੋਂਡਾ ਸਿਟੀ ਆ ਗਈ ਹੈ।
Honda City ਆ, Honda City ਦੋ ਹਜ਼ਾਰ ਸੋਲਾਂ ਮਾਡਲ ਆ, ਨਿਕਲੀ ਸਤਾਰਾਂ ਦੇ ਵਿੱਚ ਹੋਈ ਹੈ ਸਰ, ਫਸਟ ਓਨਰ ਆ, ਪੈਟਰੋਲ ਦੇ ਵਿੱਚ ਆ, ਨੰਬਰ ਵੀ ਸੋਹਣਾ ਵਾ, ਤੇਈ ਸੌ ਪੀਵੀ ਉਨੱਤੀ ਮੋਗੇ ਦਾ ਨੰਬਰ ਆ, ਫਸਟ ਓਨਰ ਆ। ਇਹ ਤੁਹਾਨੂੰ ਕਰ ਦੇ ਦਾਂਗੇ ਜੀ ਪੰਜ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ।
ਠੀਕ ਆ ਵੀਰ। ਵੀ ਰੇਟ ਤਾਂ ਆਪਣੇ ਜਿਵੇਂ ਸਟਾਰਟਿੰਗ ਦੱਸਿਆ ਫਿਕਸ ਹੀ ਹੋਣਗੇ ਨਾ ਆਪਣੇ, ਜਾਇਜ਼ ਰੇਟ ਹੋਣਗੇ ਨਾ।
ਫਿਕਸ ਹੋਣਗੇ ਸਰ। ਜਿਹੜੀ ਕਾਰ ਹੋਊਗੀ, ਫੇਰ ਮੈਂ ਰਿਪੀਟ ਕਰ ਰਿਹਾ, ਕੋਈ ਲੱਗੀ ਵੱਜੀ ਐਕਸੀਡੈਂਟ ਨਹੀਂ ਹੁੰਦੀ ਜੀ ਆਪਣੇ ਕੋਲ ਕਾਰ।
ਠੀਕ ਆ ਵੀਰ।
ਕੋਈ ਕਾਰ ਬਾਹਰ ਦੇ ਨੰਬਰ ਦੀ ਨਹੀਂ ਹੁੰਦੀ, ਜਿਹਨੂੰ ਰਿਟੇਨ ਨੰਬਰ ਕਹਿੰਦੇ। ਜੇ ਯੂਪੀ, ਬਿਹਾਰ, ਬੰਬੇ ਤੋਂ, ਮਹਾਰਾਸ਼ਟਰ ਤੋਂ ਕੋਈ ਨੰਬਰ ਲੁਧਿਆਣੇ ਦਾ ਲਵਾ ਲਿਆ, ਮੈਂ ਉਹ ਵੀ ਨਹੀਂ ਵੇਚਦਾ।
ਹਾਂਜੀ, ਪਲਟੀ ਨੰਬਰ ਕਹਿ ਦਿੰਦੇ ਆਪਾਂ।
ਕੋਈ ਮਾੜੇ ਇੰਜਨ ਦੀ ਨਹੀਂ ਹੋਊਗੀ। ਇੰਜਨ ਤੇ ਟਰਾਂਸਮਿਸ਼ਨ ਦੀ, ਐਕਸੀਡੈਂਟ ਦੀ, ਨੰਬਰ ਦੀ, ਕਾਗਜ਼ਾਂ ਦੀ, ਕਿਲੋਮੀਟਰ ਦੀ, ਹਰੇਕ ਚੀਜ਼ ਦੀ ਰਿਟਨ ਗਾਰੰਟੀ ਮਿਲੂਗੀ। ਜੇ ਲੱਖ ਚੱਲੀ ਹੈ ਤਾਂ ਲੱਖ ਚੱਲੀ ਹੈ, ਦਸ ਹਜ਼ਾਰ ਚੱਲੀ ਹੈ ਤਾਂ ਦਸ ਹਜ਼ਾਰ ਚੱਲੀ ਹੈ। ਵਿਦ ਰਿਟਨ ਦੇ ਵਿੱਚ ਮੇਰੇ ਵੀ ਸਾਈਨ ਹੋਣਗੇ, ਤੁਹਾਡੇ ਵੀ ਸਾਈਨ ਹੋਣਗੇ, ਰਿਟਨ ਦੇ ਵਿੱਚ ਹਰੇਕ ਚੀਜ਼ ਮਿਲੂਗੀ ਤੁਹਾਨੂੰ ਜੀ।
ਨਾਲ ਉਹਦੇ ਵਿੱਚ ਕੋਈ ਫਿਰ ਬੰਦਾ ਉਹ ਨਹੀਂ ਹੁੰਦਾ, ਮਨਾ ਨਹੀਂ ਕਰ, ਇਨਕਾਰ ਹੀ ਨਹੀਂ ਕਰ ਸਕਦਾ ਹੈਗਾ ਬੰਦਾ।
ਸਰ, ਮੈਂ ਵੀ ਨਹੀਂ ਮੁੱਕਰ ਸਕਦਾ। ਦੇਖੋ, ਮੈਂ ਰੋਜ਼ ਡੀਲਾਂ ਕਰਨੀਆਂ ਨੇ, ਠੀਕ ਆ?
ਹਾਂਜੀ ਵੀਰ।
ਤੁਸੀਂ ਮੇਥੋਂ ਕਾਰ ਅੱਜ ਲਈ ਆ, ਹੋ ਸਕਦਾ ਅਗਲੇ ਛੇ ਮਹੀਨੇ ਬਾਅਦ ਇੱਕ ਵਾਰ ਦੁਬਾਰਾ ਤੋਂ ਲਓ, ਜਾਂ ਸਾਲ ਬਾਅਦ, ਜਾਂ ਦੋ ਸਾਲ ਬਾਅਦ, ਜਾਂ ਪੰਜ ਸਾਲ ਬਾਅਦ। ਤੁਹਾਨੂੰ ਮੇਰੀ ਗੱਲੀ ਗੱਲੀ ਗੱਲ ਯਾਦ ਰਹਿਣੀ ਆ।
ਹਾਂਜੀ ਹਾਂਜੀ,
ਮੈਨੂੰ ਰੋਜ਼ ਦੀਆਂ ਡੀਲਾਂ ਨੇ, ਮੈਨੂੰ ਨਹੀਂ ਯਾਦ ਰਹਿੰਦਾ ਕਿਹੜੇ ਕਸਟਮਰ ਨਾਲ ਮੈਂ ਕੀ ਕਮਿਟਮੈਂਟ ਕੀਤੀ ਆ।
ਕੀ ਹਾਂ ਸਹੀ ਹੈ।
ਸੋ ਇਸ ਕਰਕੇ ਮੈਂ ਰਿਟਨ ਦੇ ਵਿੱਚ ਤਾਂ ਕਰਦਾ ਕਿ ਕੱਲ ਨੂੰ ਮੈਂ ਨਾ ਮੁੱਕਰ ਸਕਾਂ। ਤੁਸੀਂ ਤਾਂ ਚਲੋ ਨਹੀਂ ਮੁੱਕਰਨਾ, ਤੁਸੀਂ ਰੱਬ ਦਾ ਰੂਪ ਹੋ, ਤੁਸੀਂ ਕਹਾ ਕੋ ਕਿ ਮੈਂ ਨਾ ਮੁੱਕਰ ਸਕਾਂ।
ਹਾਂਜੀ,
ਉਸੇ ਲਈ ਮੈਂ ਰਿਟਨ ਦੇ ਵਿੱਚ ਹਰੇਕ ਚੀਜ਼ ਕਰ ਦਵਾਂ ਜੀ, ਕਿ ਕੋਈ ਚੀਜ਼ ਲਿਖੀ ਹੋਵੇ ਤਾਂ ਮੈਂ ਵੀ ਨਹੀਂ ਮੁੱਕਰੂੰਗਾ ਜੀ।
ਠੀਕ ਆ ਵੀਰ। ਤੇ ਰੇਟ ਵੀ ਆਪਾਂ ਮਾਰਕੀਟ ਨਾਲੋਂ ਘੈਂਟ ਰੇਟਾਂ ਦੇ ਪ੍ਰਕਾਰਾਂ ਲੈ ਕੇ ਦੇਵਾਂਗੇ।
ਜੀ
ਅੱਗੇ ਆ ਕੇ ਡਿਜ਼ਾਇਰ।
ਡਿਜ਼ਾਇਰ ਹੈ ਜੀ, ਇਹ ਦੋ ਹਜ਼ਾਰ ਸਤਾਰਾਂ ਮਾਡਲ ਆ, ਫਸਟ ਓਨਰ ਆ, ਵਾਈਟ ਕਲਰ ਦੇ ਵਿੱਚ ਕਾਰ ਆ, ਸਿਰਫ ਤੀਹ ਇਕੱਤੀ ਬੱਤੀ ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ ਪੈਟਰੋਲ ਦੇ ਵਿੱਚ।
ਠੀਕ ਠੀਕ ਆ ਵੀਰ।
ਸਿਰਫ ਤੀਹ ਹਜ਼ਾਰ ਦੇ ਨੀਅਰ, ਤੀਹ ਬੱਤੀ ਹਜ਼ਾਰ ਦੇ ਵਿੱਚ ਵਿੱਚ ਚੱਲੀ ਹੋਈ ਹੈ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਪੰਜ ਲੱਖ ਤੇ ਵੀਹ ਹਜ਼ਾਰ ਦੇ ਵਿੱਚ।
ਅੱਛਾ, ਪੰਜ ਵੀਹ ਦੇ ਵਿੱਚ।
ਹਾਂਜੀ ਸਰ।
ਠੀਕ ਆ। ਅੱਗੇ ਆ ਗਈ ਵਰਨਾ।
ਅੱਗੇ ਆ ਗਈ ਵਰਨਾ, ਦੋ ਹਜ਼ਾਰ ਅਠਾਰਾਂ ਮਾਡਲ ਆ, ਰਜਿਸਟ੍ਰੇਸ਼ਨ ਦੋ ਹਜ਼ਾਰ ਵੀਹ ਦੀ ਆ, ਪੈਟਰੋਲ ਦੇ ਵਿੱਚ, ਜਿਹਦੇ ਵਿੱਚ ਪ੍ਰੋਜੈਕਟਰ ਹੈਡਲਾਈਟ ਆ ਜਾਂਦੀ ਹੈ, ਡੀਆਰਐਲ ਆ ਜਾਂਦੀ ਹੈ।
ਠੀਕ ਆ ਵੀਰ,
ਇਹ ਸੱਤਰ ਪਝੱਤਰ ਹਜ਼ਾਰ ਚੱਲੀ ਹੋਈ ਹੈ, ਦਸੰਬਰ ਦੀ ਕਾਰ ਆ, ਦਸੰਬਰ ਤੱਕ ਦੀ ਇੰਸ਼ੋਰੈਂਸ ਫੁੱਲ ਆ ਜੀ।
ਠੀਕ ਆ,
ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਕਰੂਜ਼ ਕੰਟਰੋਲ ਇਹਦੇ ਵਿੱਚ ਆ ਜਾਂਦਾ, ਸਟੀਅਰਿੰਗ ਕੰਟਰੋਲ ਆ ਜਾਂਦਾ, touch screen panel, back camera, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ।
ਠੀਕ ਆ।
ਇਹ ਜਿਹੜੀ ਕਾਰ ਆ ਤੁਹਾਨੂੰ ਦੇ ਦਾਂਗੇ ਛੇ ਲੱਖ ਤੇ ਪੰਜਾਹ ਹਜ਼ਾਰ ਚ, ਸਾਢੇ ਛੇ ਲੱਖ ਦੇ ਵਿੱਚ ਕਰ, ਸਾਢੇ ਛੇ ਦੇ ਵਿੱਚ ਤੁਹਾਨੂੰ ਇਹ ਕਾਰ ਦੇ ਦਾਂਗੇ।
ਸਾਢੇ ਛੇ ਚ ਵਰਨਾ, ਮੈਂ ਕਿਹਾ ਚੈਲੰਜ ਵਾਲਾ ਰੇਟ ਹੈ।
ਖੁੱਲਾ ਚੈਲੰਜ ਹੈ ਜੀ, ਇਸ ਬਜਟ ਦੇ ਵਿੱਚ ਕੋਈ ਤੁਹਾਨੂੰ ਨਹੀਂ ਦਊਗਾ ਸਰ, ਸਾਢੇ ਛੇ ਲੱਖ ਦੇ ਵਿੱਚ ਨਹੀਂ ਦਊਗਾ ਜੀ ਸਰ।
ਇਹ ਸ਼ੇਪ ਦੀ ਵਰਨਾ ਨਹੀਂ ਮਿਲਣੀ ਹੈਗੀ। ਸਾਢੇ ਸੱਤ ਦਾ ਰੇਟ ਚੱਲੀ ਜਾਂਦਾ ਹੈਗਾ ਮਾਰਕੀਟ 'ਚ, ਵੱਧ ਵੀ ਚੱਲੀ।
ਵੱਧ ਵੀ ਚੱਲੀ ਜਾਂਦਾ ਕਿਉਂਕਿ ਪਹਿਲੀ ਗੱਲ ਪੈਟਰੋਲ ਦੀ ਮਾਰਕੀਟ ਵਧੀ ਹੋਈ ਆ, ਪੈਟਰੋਲ ਕਾਰ ਦੀ ਮਾਰਕੀਟ ਵਧੀ ਹੋਈ ਆ, ਫਿਰ ਅਸੈਸਰੀ ਪੂਰੀ ਲੱਗੀ ਹੋਈ ਆ, ਇੰਸ਼ੋਰੈਂਸ ਫੁੱਲ ਆ ਤੇ ਕਾਰ ਵੀ ਜਾਇਜ਼ ਆ ਜੀ।
ਹਾਂਜੀ, ਠੀਕ ਆ। ਤੇ ਰੇਟ ਆਪਣਾ ਸਾਢੇ ਛੇ।
ਤੇ ਸਭ ਤੋਂ ਵੱਡੀ ਗੱਲ ਹੈ ਇਹਦੀ ਕਿਹੜੀ ਵੈਲਿਡਿਟੀ ਆ, ਦੋ ਹਜ਼ਾਰ ਪੈਂਤੀ ਦੇ ਦਸੰਬਰ ਤੱਕ ਦੀ ਆ, ਯਾਨੀ ਕਿ ਪੂਰੇ ਦਸ ਸਾਲਾਂ ਦੀ ਤੁਹਾਨੂੰ ਆਰਸੀ ਦੀ ਵੈਲਿਡਿਟੀ।
ਅੱਛਾ, ਠੀਕ ਆ। ਤੇ ਆ ਗਈ ਆਈ ਟਵੰਟੀ।
ਆਈ ਟਵੰਟੀ ਜੀ ਦੋ ਹਜ਼ਾਰ ਇੱਕੀ ਮਾਡਲ ਆ, ਇਹ ਡੀਜ਼ਲ ਦੇ ਵਿੱਚ ਆ, ਨਿਊ ਸ਼ੇਪ ਦੇ ਵਿੱਚ ਡੀਜ਼ਲ ਦੇ ਵਿੱਚ ਆ, ਸਪੋਰਟਸ ਵੇਰੀਐਂਟ ਆ, ਪਚਵੰਜਾ ਹਜ਼ਾਰ ਚੱਲੀ ਹੋਈ ਹੈ, ਕੋਈ ਵੀ ਪੀਸ ਇਹਦਾ ਕਾਰ ਦਾ ਪੇਂਟ ਨਹੀਂ ਹੈਗਾ।
ਠੀਕ ਆ ਫਿਰ,
ਇਹ ਪਹਿਲੇ ਨਾਂ ਤੇ ਹੈ, ਇੰਸ਼ੋਰੈਂਸ ਇਹਦੀ ਮੈਨੂੰ ਚੈੱਕ ਕਰਨੀ ਪੈਣੀ ਹੈ। ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਸੱਤ ਲੱਖ ਤੇ ਪੰਦਰਾਂ ਹਜ਼ਾਰ ਦੇ ਵਿੱਚ।
ਠੀਕ ਆ। ਤੇ
ਹਾਲਾਂਕਿ ਹੁਣ ਕਿਹੜੀ ਆਈ ਟਵੰਟੀ ਆ ਰਹੀ ਹੈ ਸਿਰਫ ਪੈਟਰੋਲ ਦੇ ਵਿੱਚ ਆ ਰਹੀ ਹੈ, ਡੀਜ਼ਲ ਬੰਦ ਹੋ ਚੁੱਕੀ ਹੈ ਜੀ।
ਹਾਂ, ਡੀਜ਼ਲ ਦਾ ਬੰਦ ਹੋ ਗਏ ਨੇ।
ਹਾਂ,
ਤੇ ਆ ਗਈ ਪੁਰਾਣੀ ਸ਼ੇਪ ਦੀ ਆਈ ਟਵੰਟੀ।
ਆਈ ਟਵੰਟੀ ਇਹ ਅਠਾਰਾਂ ਮਾਡਲ ਆ, ਆਸਤਾ ਆਪਸ਼ਨਲ। ਇਹਦੇ ਚ ਆਸਤਾ ਆਪਸ਼ਨਲ ਦੇ ਵਿੱਚ ਇੱਕ ਤਾਂ ਪ੍ਰੋਜੈਕਟਰ ਹੈਡਲਾਈਟ ਆ ਜਾਂਦੀਆਂ, ਡੀਆਰਐਲ ਆ ਜਾਂਦੀ ਹੈ, ਪੁਸ਼ ਬਟਨ ਆ ਜਾਂਦਾ, ਨੈਵੀਗੇਸ਼ਨ ਆ ਜਾਂਦਾ, ਟੱਚ ਸਕਰੀਨ ਪੈਨਲ ਆ ਜਾਂਦਾ, ਬੈਕ ਕੈਮਰਾ ਆ ਜਾਂਦਾ। ਤੇ ਅਠਾਰਾਂ ਤੋਂ ਲੈ ਕੇ ਵੀਹ ਤੱਕ ਇਹ ਸ਼ੇਪ ਆਈ ਆ।
ਠੀਕ ਆ,
ਇਹ ਸ਼ੇਪ ਵੈਸੇ ਇਲਾਈਟ ਦੀ ਕਿਹੜੀ ਆ ਗਈ ਸੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਵੀਹ ਤੱਕ ਆਈ ਆ, ਪਰ ਕਿਹੜੀ ਅਠਾਰਾਂ ਤੋਂ ਵੀਹ ਤੱਕ ਯਾਨੀ ਦੋ ਸਾਲ ਜਿਹੜੀ ਸ਼ੇਪ ਆਈ ਆ ਉਹ ਇਹ ਆ।
ਠੀਕ ਆ ਵੀਰ,
ਇਹਦੇ ਵਿੱਚ ਅਗਲਾ ਪਿਛਲੇ ਬੰਪਰ ਦਾ ਫਰਕ ਆ ਤੇ ਲਾਈਟਾਂ ਦਾ ਫਰਕ ਹੁੰਦਾ, ਅੰਦਰੋਂ ਸੇਮ ਹੁੰਦੀ ਆ।
ਠੀਕ ਆ। ਹਾਂਜੀ, ਬਾਕੀ ਟੌਪ ਵੇਰੀਐਂਟ ਹੈਗਾ।
ਹਾਂ, ਇਹ ਸਭ ਤੋਂ ਟੌਪ ਮਾਡਲ ਆ, ਆਸਤਾ ਆਪਸ਼ਨਲ। ਨੰਬਰ ਇਹਦਾ ਵੀ ਸੋਹਣਾ ਜ਼ੀਰੋ ਛੇ ਸੌ ਆ ਸ਼ਾਇਦ ਮੇ ਵੀ, ਹਾਂ ਜ਼ੀਰੋ ਛੇ ਸੌ ਆ, ਫਸਟ ਓਨਰ ਆ, ਦੋਨੋਂ ਚਾਬੀਆਂ ਨਾਲ, ਇੰਸ਼ੋਰੈਂਸ ਇਹਦੀ ਹੈ ਨਹੀਂ ਗੀ।
ਠੀਕ ਆ,
ਬਿਆਸੀ ਪਚਾਸੀ ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਛੇ ਲੱਖ ਤੇ ਵੀਹ ਹਜ਼ਾਰ ਦੇ ਵਿੱਚ।
ਠੀਕ ਆ ਵੀਰ। ਛੇ ਵੀਹ ਚ।
ਹਾਂਜੀ, ਵੈਂਟੋ ਇਹ ਦੋ ਹਜ਼ਾਰ ਚੌਦਾਂ ਮਾਡਲ ਆ, ਹਾਈ ਲਾਈਨ ਸਭ ਤੋਂ ਟੌਪ ਮਾਡਲ ਆ।
ਅੱਗੇ ਆ ਗਈ ਵੋਕਸਵੈਗਨ ਦੀ ਵੈਂਟੋ।
ਦਰਵਾਜ਼ਾ ਖੁੱਲ੍ਹਾ ਹੋਇਆ, ਕੋਈ ਗੱਲ ਨਹੀਂ।
ਠੀਕ ਆ ਵੀਰ,
ਹਾਈ ਲਾਈਨ ਆ ਸਭ ਤੋਂ ਟੌਪ ਮਾਡਲ, ਜਿਹਦੇ ਸਟੀਅਰਿੰਗ ਕੰਟਰੋਲ ਆ ਜਾਂਦੇ, ਦੋ ਏਅਰ ਬੈਗ ਆ ਜਾਂਦੇ ਨੇ, ਕੰਪਨੀ ਫਿਟਡ ਅਲੋਇਜ਼ ਆ ਜਾਂਦੇ ਨੇ।
ਠੀਕ ਆ ਵੀਰ।
ਇਹ ਕਾਰ ਤੁਹਾਨੂੰ ਦੇ ਦਾਂਗੇ ਜੀ ਤਿੰਨ ਲੱਖ ਤੇ ਪਚਾਨਵੇਂ ਹਜ਼ਾਰ ਦੇ ਵਿੱਚ, ਮੋਟਾ ਮੋਟਾ ਤਿੰਨ ਲੱਖ ਪਚਾਨਵੇਂ ਹਜ਼ਾਰ ਚ ਕਰ ਦੇ ਦਾਂਗੇ।
ਤਿੰਨ ਪਚਾਨਵੇਂ। ਓਕੇ।
ਚੌਦਾਂ ਮਾਡਲ, ਪਹਿਲੇ ਨਾਂ ਤੇ, ਪਚਾਸੀ ਹਜ਼ਾਰ ਚੱਲੀ ਹੋਈ ਆ, ਡੀਜ਼ਲ ਦੇ ਵਿੱਚ ਆ।
ਡੀਜ਼ਲ ਆ ਗਈ ਵੀਰੇ?
ਨਹੀਂ ਤਾਂ ਗਿਆਰਾਂ ਸਾਲ ਪੁਰਾਣੀ ਕਾਰ ਹੋਵੇ ਡੇਢ ਡੇਢ ਦੋ ਦੋ ਲੱਖ ਚੱਲੀਆਂ ਮਿਲਦੀਆਂ ਨੇ, ਇਹ ਸਿਰਫ ਪਚਾਸੀ ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ।
ਹਾਂਜੀ, ਮਿਲਦੇ ਨੇ। ਠੀਕ ਹੈ, ਤੇ ਰੇਟ ਵੀ ਬਿਲਕੁਲ ਛੋਟਾ ਜਿਹਾ, ਤਿੰਨ ਪਚਾਨਵੇਂ ਚ ਇਹ ਕਰ ਤੁਸੀਂ ਆਪਣੇ ਨਾਲ ਕਰ ਸਕਦੇ ਹੋ।
ਤਿੰਨ ਪਚਾਨਵੇਂ।
ਸਵਿਫਟ ਆ ਗਈ ਅੱਗੇ।
ਅੱਗੇ ਸਵਿਫਟ ਆ ਗਈ ਜੀ, ਇਹ ਦਸ ਮਾਡਲ ਆ, ਪਾਸਿੰਗ ਇਹਦੀ ਤੁਹਾਨੂੰ ਇਹ ਇਹ ਪਾਰਕ ਐਂਡ ਸੇਲ ਚ ਆਈ ਹੋਈ ਹੈ, ਕਸਟਮਰ ਦੀ ਕਾਰ ਆ, ਪਾਰਕ ਐਂਡ ਸੇਲ ਚ ਆਈ ਹੈ।
ਠੀਕ
ਕਸਟਮਰ ਨੇ ਇਹਦੀ ਆਰਸੀ ਵਾਰੰਟੀ ਉਹਦੇ ਐਕਸਟੈਂਡਡ ਵਾਸਤੇ ਦਿੱਤੀ ਹੋਈ ਹੈ, ਇੰਸ਼ੋਰੈਂਸ ਇਹਦੀ ਕਰਾਤੀ ਹੋਈ ਹੈ, ਪੂਰੇ ਸਾਲ ਦੀ ਇੰਸ਼ੋਰੈਂਸ ਆ, ਪੰਜ ਸਾਲਾਂ ਵਾਸਤੇ ਆਰਸੀ ਤੁਹਾਨੂੰ ਕਰਾ ਕੇ ਮਿਲੂਗੀ, ਡਾਇਰੈਕਟ ਰੀਲ ਹੋਊਗੀ।
ਠੀਕ ਠੀਕ ਆ ਵੀਰ।
ਇਹ ਜਿਹੜੀ ਕਸਟਮਰ ਦੀ ਕਾਰ ਆ ਉਹ ਇੱਕ ਲੱਖ ਪਚਾਸੀ ਹਜ਼ਾਰ ਚ ਦੇ ਰਹੇ ਨੇ, ਜਿਹਦੇ ਪੰਜ ਸਾਲ ਦੀ ਐਕਸਟੈਂਡਡ ਵਾਰੰਟੀ ਕਰਾ ਕੇ ਦੇਣਗੇ।
ਅੱਛਾ, ਤੇ ਫਿਰ ਰੇਟ ਕਿੰਨਾ? ਇੱਕ ਪਚਾਸੀ ਡੀਜ਼ਲ ਦੇ ਵਿੱਚ।
ਇੱਕ ਪਚਾਸੀ ਡੀਜ਼ਲ ਦੇ ਵਿੱਚ, ਦਸ ਮਾਡਲ ਜੀ।
ਠੀਕ ਆ। ਤੇ ਅੱਗੇ ਆ ਗਈ ਇੰਡੀਗੋ।
ਇੰਡੀਗੋ ਸੀ ਐਸ ਚੌਦਾਂ ਮਾਡਲ ਦਾ, ਟੌਪ ਮਾਡਲ ਆ, ਇਹ ਕਾਰ ਮਿਲ ਜੂ ਡੇਢ ਲੱਖ ਦੀ ਜੀ, ਡੇਢ ਲੱਖ ਦੀ ਫਸਟ ਓਨਰ ਕਾਰ ਆ ਜੀ।
ਅੱਛਾ, ਸਿਰਫ ਡੇਢ ਲੱਖ ਵਿੱਚ ਡੀਜ਼ਲ ਕਾਰ। ਠੀਕ ਆ। ਇਹ ਆ ਗਈ ਐਸਪ੍ਰੈਸੋ।
ਐਸਪ੍ਰੈਸੋ ਦੋ ਹਜ਼ਾਰ ਵੀਹ ਮਾਡਲ ਹੈ ਜੀ, ਇਹ ਤੁਹਾਨੂੰ ਮਿਲ ਜੂਗੀ ਤਿੰਨ ਲੱਖ ਸੱਠ ਹਜ਼ਾਰ ਦੀ ਜੀ, ਪੈਟਰੋਲ ਦੇ ਵਿੱਚ।
ਠੀਕ ਆ ਵੀਰ, ਤਿੰਨ ਸੱਠ ਦੀ। ਤੇ ਅੱਗੇ ਆਪਣੇ ਕੋਲ ਅਲਟੋ ਖੜੀਆਂ ਪੁਰਾਣੀ ਸ਼ੇਪ ਤੇ ਨਵੀਂ ਸ਼ੇਪ ਦੇ
ਇਹ ਘੱਟ ਬਜਟ ਦੀ ਹੈ ਜੀ, ਇਹਦੀ ਵੀ ਪਾਸਿੰਗ ਕਰਾਤੀ ਹੋਈ ਹੈ ਜੀ ਉਹਨਾਂ ਨੇ ਜਿਹਨਾਂ ਦੀ ਕਾਰ ਆ।
ਮਾਡਲ।
ਦਸ ਮਾਡਲ ਹੈ ਵੀ ਪਾਰਕ ਐਂਡ ਸੇਲ ਚ ਆਈ ਹੋਈ ਹੈ, ਦਸ ਮਾਡਲ ਆ, ਇੰਸ਼ੋਰੈਂਸ ਵੈਲਿਡ ਆ, ਦੋ ਹਜ਼ਾਰ ਤੀਹ ਤੱਕ ਦੀ ਆਰਸੀ ਇਹਨਾਂ ਨੂੰ ਕਰਾ ਕੇ ਮਿਲੂਗੀ ਜੀ।
ਠੀਕ ਆ ਵੀਰ। ਅੱਛਾ,
ਇਹ ਤੁਹਾਨੂੰ ਮਿਲ ਜੂਗੀ ਕਾਰ ਇੱਕ ਲੱਖ ਤੇ ਸੱਠ ਹਜ਼ਾਰ ਚ ਦੇ ਦੂੰਗਾ ਜੀ,
ਇੱਕ ਸੱਠ ਚ ਦੋ ਹਜ਼ਾਰ ਤੀਹ ਤੱਕ ਬੰਦਾ ਚਲਾ ਸਕਦਾ ਬੜੇ ਆਰਾਮ ਨਾਲ, ਪਾਸਿੰਗ।
ਪੰਜ ਸਾਲ ਹੋਰ ਵੀ ਚਲਾਊਗਾ ਜੀ।
ਹਾਂਜੀ, ਇਹ ਆਪਣੀ ਨਵੀਂ ਸ਼ੇਪ ਦੇ।
ਹਾਂ, ਇਹ ਦੋ ਹਜ਼ਾਰ ਉੱਨੀ ਮਾਡਲ ਹੈ ਜੀ।
ਠੀਕ ਆ ਵੀਰ,
ਇਹ ਦੋ ਏਅਰ ਬੈਗ, ਇੱਕ ਸੌਰੀ ਸਿੰਗਲ ਏਅਰ ਬੈਗ ਵਾਲੀ ਹੈ, ਏਅਰ ਬੈਗ ਵਾਲੀ ਕਾਰ ਆ, ਆਲਟੋ ਉੱਨੀ ਮਾਡਲ ਆ, ਪਹਿਲੇ ਨਾਂ ਤੇ ਹੈ।
ਠੀਕ,
ਇਹ ਤੁਹਾਨੂੰ ਕਾਰ ਮਿਲ ਜੂਗੀ ਦੋ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ।
ਦੋ ਨੱਬੇ ਚ। ਤੇ ਦੋਸਤੋ ਨੈਕਸਟ ਆ ਗਈ ਐਮੀਓ, ਡੀਜ਼ਲ ਦੇ ਵਿੱਚ ਆ ਗਈ ਵੀਰੇ।
ਵੋਕਸਵੈਗਨ ਦੀ ਐਮੀਓ ਡੀਜ਼ਲ ਦੇ ਵਿੱਚ ਆ, ਗਿਆਰ੍ਹਵੇਂ ਮਹੀਨੇ ਦੀ ਕਾਰ ਆ, ਨੰਬਰ ਸੋਲਾਂ ਵਾ ਜ਼ੀਰੋ ਜ਼ੀਰੋ ਤੇਤੀ ਲੁਧਿਆਣੇ ਦਾ ਨੰਬਰ ਆ, ਆਟੋਮੈਟਿਕ ਆ, ਹਾਈ ਲਾਈਨ ਪਲੱਸ।
ਠੀਕ ਆ ਵੀਰ,
ਇਹਦੇ 'ਚ ਜਿਹੜੀ ਆਟੋਮੈਟਿਕ ਟਰਾਂਸਮਿਸ਼ਨ ਆ ਜਾਂਦੀ ਆ ਉਹ ਡੀ ਐਸ ਜੀ ਆ ਜਾਂਦੀ ਹੈ, ਡਿਊਲ ਕਲੱਚ ਆ ਜਾਂਦੀ ਹੈ। ਸਭ ਤੋਂ ਸੁਪੀਰੀਅਰ ਜਿਹੜਾ ਕਲੱਚ ਆ ਜਾਂਦਾ ਉਹ ਡੀ ਐਸ ਜੀ ਆ ਜਾਂਦਾ।
ਓਕੇ।
ਇਹਦੀ ਅਪਰੋਕਸੀਮੇਟਲੀ ਵੀਹ ਦੇ ਨੀਅਰ ਬਾਈ ਦੀ ਦੀ ਐਵਰੇਜ ਆ ਜਾਂਦੀ ਹੈ। ਇਹ ਤੁਹਾਨੂੰ ਕਾਰ ਦੇ ਦਾਂਗੇ ਚਾਰ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ, ਅਠਾਰਾਂ ਮਾਡਲ, ਟੂ ਡਿਜਿਟ ਨੰਬਰ ਦੇ ਨਾਲ, ਅਲੋਏ ਟਾਇਰ ਲੱਗੇ ਹੋਏ ਨੇ, ਹਾਈਲਾਈਨ ਪਲੱਸ ਕਰੂਜ਼ ਕੰਟਰੋਲ ਵਾਲੀ ਕਾਰ ਹੈ ਜੀ, ਆਟੋਮੈਟਿਕ ਦੇ ਵਿੱਚ।
ਠੀਕ ਆ, ਆਟੋਮੈਟਿਕ ਦੇ ਵਿੱਚ ਆ ਗਈ ਜੀ। ਤੇ ਅੱਗੇ ਆ ਗਈ ਵਰਨਾ।
ਵਰਨਾ ਦੋ ਹਜ਼ਾਰ ਵੀਹ ਮਾਡਲ ਦਸੰਬਰ ਦੀ ਕਾਰ ਹੈ ਜੀ, ਐਸ ਐਕਸ ਆਪਸ਼ਨਲ ਆ, ਸਭ ਤੋਂ ਟੌਪ ਮਾਡਲ ਆ, ਦਸੰਬਰ ਦੀ ਕਾਰ ਆ।
ਠੀਕ ਆ ਵੀਰ,
ਐਸ ਐਕਸ ਆਪਸ਼ਨਲ ਦੇ ਵਿੱਚ ਇੱਕ ਤਾਂ ਇਹਦੀਆਂ ਹੈਡਲਾਈਟਾਂ ਦਾ ਫਰਕ ਆ ਜਾਂਦਾ ਵਾ, ਇੱਕ ਇਹਦੇ ਵੈਂਟੀਲੇਟਡ ਸੀਟਸ ਆ ਜਾਂਦੀਆਂ ਨੇ, ਵਾਇਰਲੈਸ ਚਾਰਜਿੰਗ ਆ ਜਾਂਦੀ ਆ, ਤਿੰਨ ਚੀਜ਼ਾਂ ਦਾ ਫਰਕ ਆ।
ਠੀਕ ਆ ਵੀਰ।
ਐਸ ਐਕਸ ਦੇ ਵਿੱਚ ਵੀ ਸਨਰੂਫ ਆਉਂਦਾ, ਐਸ ਐਕਸ ਆਪਸ਼ਨਲ ਚ ਵੀ ਆਉਂਦਾ, ਬਸ ਫਰਕ ਤਿੰਨ ਚੀਜ਼ਾਂ ਦਾ, ਇੱਕ ਤਾਂ ਹੈਡਲਾਈਟਾਂ ਦਾ, ਵੈਂਟੀਲੇਟਡ ਸੀਟਸ ਦਾ, ਤੇ ਪਲੱਸ ਇਹਦੀਆਂ ਨੈਵੀਗੇਸ਼ਨ ਤੇ ਉਹ ਆ ਜਾਂਦਾ ਇਹਦੇ 'ਚ, ਹਾਂ ਵਾਇਰਲੈਸ ਚਾਰਜਰ, ਇਹ ਤਿੰਨ ਚੀਜ਼ਾਂ ਦਾ ਫਰਕ ਆ ਜਾਂਦਾ।
ਹਾਂਜੀ, ਦੋਨਾਂ ਚ ਸਨਰੂਫ ਆ ਗਿਆ, ਵੈਂਟੀਲੇਟਰ ਸੀਟਾਂ ਹੋ ਗਿਆ, ਚਾਰਜਰ, ਵਾਇਰਲੈਸ ਚਾਰਜਰ ਹੋ ਗਿਆ। ਠੀਕ ਹੈ,
ਇਹ ਵੀਹ ਮਾਡਲ ਦਸੰਬਰ ਦੀ ਹੈ, ਚੱਲੀ ਸਿਰਫ ਉਨੱਤੀ ਹਜ਼ਾਰ ਕਿਲੋਮੀਟਰ ਹੈ। ਇਹ ਤੁਹਾਨੂੰ ਕਾਰ ਦੇ ਦਾਂਗੇ ਦਸ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ, ਡੀਜ਼ਲ ਦੇ ਵਿੱਚ ਹੈ, ਸਿਰਫ ਉਨੱਤੀ ਹਜ਼ਾਰ ਚੱਲੀ, ਸਿਰਫ ਉਨੱਤੀ ਹਜ਼ਾਰ ਚੱਲੀ।
ਓਕੇ। ਮੈਂ ਡੀਜ਼ਲ ਹੈਗੀ ਹੈ। ਅੱਛਾ, ਸਿਰਫ ਉਨੱਤੀ ਹਜ਼ਾਰ। ਤੇ ਰੇਟ ਵੀ ਬਿਲਕੁਲ ਆਪਣਾ ਛੋਟਾ ਜਿਹਾ। ਮਾਰਕੀਟ ਮੈਂ ਦੇਖਿਆ ਰੇਟ ਵੀਰ ਬਾਰਾਂ ਬਾਰਾਂ ਮੰਗੀ ਜਾਂਦੇ ਲੋਕ, ਸਾਢੇ ਗਿਆਰਾਂ
ਸਰ ਦੇਖੋ ਲੱਖ ਲੱਖ ਚੱਲੀਆਂ ਮਿਲਦੀਆਂ ਨੇ, ਹੁਣ ਪੰਜ ਸਾਲ ਪੁਰਾਣੀ ਕਾਰ ਉਨੱਤੀ ਹਜ਼ਾਰ ਚੱਲੀ ਨਹੀਂ ਲੱਭਣੀ।
ਨਹੀਂ ਮਿਲਦੀਆਂ ਹੈਗੀਆਂ।
ਹੁਣ ਕਾਰ ਕਾਰ ਦਾ ਫਰਕ ਆ ਜਾਂਦਾ, ਕਾਰ ਟੂ ਕਾਰ ਦਾ ਵੈਰੀ ਫਰਕ ਹੈ।
ਰੇਟ ਵੀ ਆਪਣਾ ਤਾਂ ਬਿਲਕੁਲ ਜਾਇਜ਼ ਆ ਦਸ, ਹਾਂਜੀ, ਰੇਟ ਦਾ ਆਪਣਾ ਬਿਲਕੁਲ ਜਾਇਜ਼ ਆ ਦਸ ਸੱਤਰ ਦੇ ਵਿੱਚ।
ਅਲਵਾਈ ਟਾਇਰ ਇਹਦੇ ਐਕਸਟਰਾ ਨੇ ਨਾਲੇ, ਬਹੁਤ ਜਾਇਜ਼ ਰੇਟ ਹੈ ਜੀ, ਬਹੁਤ ਜ਼ਿਆਦਾ ਜਾਇਜ਼ ਰੇਟ ਤੇ।
ਤੇ ਆ ਗਈ ਸਵਿਫਟ।
ਸਵਿਫਟ ਹੈ ਪੈਟਰੋਲ ਦੇ ਵਿੱਚ, ਆਟੋਮੈਟਿਕ ਹੈ, Z X I top model, push button start ਵਾਲੀ।
ਠੀਕ ਆ ਵੀਰ, ਠੀਕ ਆ,
ਇਹ ਵੀ ਆਟੋਮੈਟਿਕ ਦੇ ਵਿੱਚ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਵਾਈਟ ਕਲਰ ਚ ਕਾਰ ਆ। ਇਹ ਕਾਰ ਚੱਲੀ ਹੋਈ ਹੈ ਸੱਤਰ ਤੋਂ ਪਝੱਤਰ ਹਜ਼ਾਰ ਕਿਲੋਮੀਟਰ ਵਿਦ ਰਿਕਾਰਡ ਚੱਲੀ ਹੋਈ ਹੈ ਜੀ। ਇਹ ਤੁਹਾਨੂੰ ਕਾਰ ਮਿਲ ਜੂਗੀ ਪੰਜ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ, automatic Z X I top model, push button start, first owner, full insurance, ਦੋਨੋਂ ਚਾਬੀਆਂ ਨਾਲ ਜੀ।
ਠੀਕ ਆ ਵੀਰ। ਪੰਜ ਸੱਤਰ ਦੇ ਵਿੱਚ ਆਟੋਮੈਟਿਕ ਆ Swift ਬਿਲਕੁਲ। ਠੀਕ ਆ ਵੀਰ। ਤੇ ਨੈਕਸਟ ਆਪਾਂ ਤੁਹਾਡੇ ਲਈ ਨਾ ਬਲੈਰੋ ਲੈ ਕੇ ਆਏ ਹੈਗਾ। ਤੇ ਵੀਰ ਕੀ ਡਿਟੇਲ ਹੈ ਇਹਦੀ ਬਲੈਰੋ ਦੀ?
ਬਲੈਰੋ ਵੀਰੇ ਇਹ ਹੈਗੀ ਹੈ ਪੰਦਰਾਂ ਮਾਡਲ, ਪੰਦਰਾਂ ਦੇ ਵਿੱਚ ਦੋਨੋਂ ਇੰਜਨ ਆ ਗਏ ਸੀਗੇ, ਜਿਹਨੂੰ ਤਿੰਨ ਸਿਲੰਡਰ ਵੀ ਤੇ ਚਾਰ ਸਿਲੰਡਰ ਵੀ।
ਠੀਕ ਠੀਕ ਆ। ਇਹ ਕਿਹੜਾ ਹੈ?
ਇਹ ਚਾਰ ਸਿਲੰਡਰ ਪੁਰਾਣੇ ਵਾਲਾ ਇੰਜਨ ਆ।
ਅੱਛਾ, ਫੋਰ ਸਿਲੰਡਰ ਆ ਗਿਆ।
ਹਾਂ, ਉਸ ਤੋਂ ਬਾਅਦ ਪੰਦਰਾਂ ਤੋਂ ਬਾਅਦ ਇਹ ਹੈਗੀ ਸੱਤਵੇਂ ਮਹੀਨੇ ਦੀ, ਅੱਠਵੇਂ ਨੌਵੇਂ ਮਹੀਨੇ ਦੇ ਵਿੱਚ ਵਿੱਚ ਇਹਨਾਂ ਨੇ ਤਿੰਨ ਸਿਲੰਡਰ ਵੀ ਲਾਂਚ ਕਰਤੀ ਸੀ।
ਠੀਕ ਹੈ,
ਇਹਦੀ ਐਵਰੇਜ ਆਪਣਾ ਐਫੀਸ਼ੀਐਂਸੀ ਵੱਧ ਆ, ਲੌਂਗ ਲਾਸਟਿੰਗ ਆ, ਕੋਈ ਚਾਰ ਸਿਲੰਡਰ ਕਰਕੇ ਕਾਮਯਾਬ ਇੰਜਨ ਆ।
ਠੀਕ ਹੈ। ਠੀਕ ਠੀਕ ਹੈ ਵੀਰ।
ਇਹ ਪੰਦਰਾਂ ਮਾਡਲ ਆ, ਪਹਿਲੇ ਨਾਂ ਤੇ ਹੈ। ਇੰਸ਼ੋਰੈਂਸ ਇਹਦੀ ਚੈੱਕ ਕਰਨੀ ਪੈਣੀ ਹੈ, ਪਹਿਲਾਂ ਫੁੱਲ ਸੀਗੀ, ਉਹ ਚੈੱਕ ਕਰ ਲਾਂਗੇ, ਹੈਗੀ ਜੁਲਾਈ ਤੱਕ ਦੀ ਆ।
ਓਕੇ, ਠੀਕ ਹੈ ਵੀਰ।
ਅਲੋਏ ਟਾਇਰ ਬਹੁਤ ਵਧੀਆ ਨੇ। ਇਹ ਤੁਹਾਨੂੰ ਕਾਰ ਦੇ ਦਾਂਗੇ ਪੰਜ ਲੱਖ ਦਸ ਹਜ਼ਾਰ ਦੀ, ਸਿਰਫ ਪੰਜ ਦਸ ਦੀ, ਪੰਦਰਾਂ ਮਾਡਲ ਬਲੈਰੋ ਜੀ,
ਸਿਰਫ ਪੰਜ ਦਸ ਦੇ ਬਲੈਰੋ। ਮਤਲਬ ਕਿ ਮਾਰਕੀਟ ਰੇਟ ਟਰਾਈ ਕਰਕੇ ਨਾ ਛੇ ਤੋਂ ਉੱਪਰ ਰੇਟ ਚਲੇ ਜਾਂਦਾ, ਆਪਾਂ ਤੁਹਾਨੂੰ ਪੰਜ ਲੱਖ ਦਸ ਹਜ਼ਾਰ ਰੁਪਏ ਦੇ ਵਿੱਚ ਕਾਰ ਦੇ ਦੇਣੀ ਹੈਗੀ ਹੈ।
ਨਾਲੇ ਪੁਰਾਣੀ ਸ਼ੇਪ ਦੇ ਵਿੱਚ, ਬਹੁਤ ਵਧੀਆ ਕਾਰ ਆ।
ਮਤਲਬ ਕਿ ਸਵਿਫਟ ਦੇ ਬਜਟ ਦੇ ਵਿੱਚ ਇਹ ਕਾਰ ਲੈ ਜਾਣਾ।
ਸਵਿਫਟ ਦੇ ਬਜਟ 'ਚ ਸੱਤ ਸੀਟਰ ਕਾਰ ਹੈ ਜੀ।
ਤੇ ਅੱਗੇ ਆ ਗਈ ਸਕੋਰਪੀਓ।
ਅੱਗੇ ਆ ਗਈ ਸਕਾਰਪੀਓ, ਦੋ ਹਜ਼ਾਰ ਚੌਦਾਂ ਮਾਡਲ ਆ, ਐਸ ਅੱਠ, ਟੌਪ ਤੋਂ ਇੱਕ ਥੱਲੇ ਵਾਲਾ।
ਠੀਕ ਆ ਵੀਰ।
ਟੌਪ ਇਹਦੇ 'ਚ ਐਸ ਦਸ ਆ ਜਾਂਦਾ, ਇਹ ਐਸ ਅੱਠ ਆ, ਚੌਦਾਂ ਮਾਡਲ ਆ, ਦਸੰਬਰ ਦੀ ਕਾਰ ਆ, ਸੈਕਿੰਡ ਓਨਰ ਆ, ਅਲੋਏ ਟਾਇਰ, ਟੱਚ ਸਕਰੀਨ, ਸਾਰਾ ਕੁਝ ਬਾਅਦ 'ਚ ਲੱਗਾ ਹੋਇਆ।
ਹਾਂਜੀ, ਠੀਕ ਆ ਵੀਰ।
ਤੇ ਇਹ ਜਿਹੜੀ ਕਾਰ ਆ ਤੁਹਾਨੂੰ ਦੇ ਦਾਂਗੇ ਸੱਤ ਲੱਖ ਤੇ ਤੀਹ ਹਜ਼ਾਰ ਦੇ ਵਿੱਚ, ਸਿਰਫ ਸੱਤ ਲੱਖ ਤੀਹ ਹਜ਼ਾਰ ਦੇ ਵਿੱਚ।
ਸੱਤ ਤੀਹ ਦੇ ਵਿੱਚ।
ਲੋਕੀ ਪੰਜ ਪੰਜ ਛੇ ਪੰਜ ਸਾਢੇ ਪੰਜ ਦੇ ਵਿੱਚ ਪੁਰਾਣੀ ਸ਼ੇਪਾਂ ਵੇਚੀ ਜਾਂਦੇ ਨੇ, ਉਦੋਂ ਬੈਟਰ ਕੀ ਆ, ਨਵੀਂ ਸ਼ੇਪ ਲੈ ਲਓ ਤੁਸੀਂ।
ਹਾਂ, ਉਹ ਵੇਚੀ ਜਾਂਦੇ ਨੇ। ਹਾਂਜੀ, ਆਈ ਟਵੰਟੀ ਦੇ ਬਜਟ ਤੇ ਇਹ ਲੈ ਜਾਣਾ ਨਵੀਂ ਸ਼ੇਪ ਦੀ ਸਕੋਰਪੀਓ। ਤੇ ਅੱਗੇ ਆ ਗਈ ਥਾਰ।
ਅੱਗੇ ਆ ਗਈ ਥਾਰ ਜੀ, ਸਾਰਿਆਂ ਦੀ ਪਸੰਦ, ਆਲ ਟਾਈਮ ਫੇਵਰੇਟ, ਦੋ ਹਜ਼ਾਰ ਤੇਈ ਮਾਡਲ ਆ, ਜਿਹਦੇ ਵਿੱਚ ਫਿਊਲ ਦੇ ਦਾ ਅਲੋਏ ਨੇ, ਬਾਈ ਇੰਚੀ ਅਲੋਏ ਨੇ ਫਿਊਲ ਦੇ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਠੀਕ ਆ।
ਤੇ ਅਲੋਏ ਜਿਹੜੇ ਨੇ ਪੰਜੇ ਅਲੋਏ ਨੇ, ਅਗਲੀ ਗ੍ਰਿਲ ਚੇਂਜ ਆ, ਹੈਡਲਾਈਟਾਂ ਚੇਂਜ ਆ,
ਠੀਕ ਆ। ਫੌਗ ਲੈਂਪ ਹੋ ਗਏ, ਬੰਪਰ ਹੋ ਗਿਆ।
ਫੌਗ ਲੈਂਪ ਚੇਂਜ ਆ, ਬੰਪਰ ਚੇਂਜ ਆ, ਬੁੱਲ ਹਾਰਨ ਦਾ ਤੁਸੀਂ ਦੇਖ ਸਕਦੇ ਹੋ, ਬੁੱਲ ਹਾਰਨ ਦਾ ਬੰਪਰ ਆ, ਬੁੱਲ ਹਾਰਨ ਦੇ ਬੰਪਰ ਹੋ ਗਏ, ਫਿਊਲ ਦੇ ਅਲੋਏ ਹੋ ਗਏ, ਸਭ ਤੋਂ ਮਹਿੰਗੇ ਨੇ, ਘੱਟੋ ਘੱਟ ਪੰਜ ਛੇ ਲੱਖ ਦੀ ਇਹਦੀ ਅਸੈਸਰੀ ਲੱਗੀ ਹੋਈ ਆ
ਠੀਕ ਆ ਵੀਰੇ, ਓਰੀਜਨਲ ਨੇ ਫਿਊਲ ਦੇ?
ਓਰੀਜਨਲ ਫਿਊਲ ਦੇ ਵੀਰੇ।
ਅੱਛਾ, ਇਹਦੇ ਬਾਰੇ ਉਹੀ
ਔਰ ਤਾਂ ਹੀ ਮੈਂ ਕਹਿ ਰਿਹਾ ਪੰਜ ਛੇ ਲੱਖ ਦੇ ਤੁਹਾਡੀ ਅਸੈਸਰੀ ਹੈ ਇਹਦੀ, ਇਹ ਅਸੈਸਰੀ ਪੰਜ ਛੇ ਲੱਖ ਦੀ ਹੈ ਜੀ।
ਠੀਕ ਆ। ਕੱਲੀ ਅਸੈਸਰੀ ਅਸੈਸਰੀ ਇੰਨੀ ਲੱਗੀ ਹੋਈ ਆ ਆਪਣੇ।
ਤੇਈ ਮਾਡਲ ਆ, ਇਹ ਮੈਨੂਅਲ ਦੇ ਵਿੱਚ ਆ, ਡੀਜ਼ਲ ਦੇ ਵਿੱਚ ਆ ਜੀ, ਪਹਿਲੇ ਨਾਂ ਤੇ ਫੁੱਲ ਇੰਸ਼ੋਰੈਂਸ ਆ, ਕੋਈ ਵੀ ਕਾਰ ਦਾ ਰੀਪੇਂਟ ਪੀਸ ਨਹੀਂ ਹੈਗਾ ਜੀ।
ਫੋਰ ਬਾਈ ਫੋਰ ਮੈਨੂਅਲ।
ਇਹ ਫੋਰ ਬਾਈ ਟੂ ਮੈਨੂਅਲ ਆ ਜੀ, ਹਾਂ, ਰੀਅਰ ਵੀਲ ਡਰਾਈਵ ਆ ਜੀ।
ਅੱਛਾ, four by two rear wheel drive ਵਾਲੀ ਆ ਗਏ।
ਇਹ ਤੁਹਾਨੂੰ ਕਾਰ ਮਿਲ ਜੂਗੀ ਤੇਰਾਂ ਲੱਖ ਤੇ ਸੱਠ ਹਜ਼ਾਰ ਦੇ ਵਿੱਚ।
ਓਕੇ, ਸਿਰਫ ਤੇਰਾਂ ਸੱਠ ਦੇ ਵਿੱਚ, ਮਾਡਲ ਆ ਗਏ ਤੇਈ, ਮਤਲਬ ਕਿ ਪੰਜ ਲੱਖ ਰੁਪਏ ਦੀ ਅਸੈਸਰੀ।
ਤੇਈ, ਲੋਕੀ ਤੇਈ ਮਾਡਲ ਆ ਬਿਨਾਂ ਅਸੈਸਰੀ ਤੋਂ ਸਾਢੇ ਤੇਰਾਂ ਦੀ ਵੇਚੀ ਜਾਂਦੇ ਨੇ।
ਆਪਾਂ ਅਸੈਸਰੀ ਇੱਕ ਤਰ੍ਹਾਂ ਫ੍ਰੀ ਹੋ ਗਈ, ਉਹ ਤਾਂ ਆਪਣੀ ਫ੍ਰੀ ਹੋ ਗਈ।
ਅਸੈਸਰੀ ਦੇ ਪੈਸੇ ਮੈਂ ਲੈ ਹੀ ਨਹੀਂ ਰਿਹਾ, ਫ੍ਰੀ ਦੀ ਹੋ ਗਈ। ਪੀ ਬੀ ਅਠਾਈ ਮਲੇਰਕੋਟਲੇ ਦਾ ਨੰਬਰ ਹੈ।
ਇਹ ਮਲੇਰਕੋਟਲੇ ਦਾ ਨੰਬਰ ਹੈਗਾ।
ਹਾਂਜੀ,
ਤੇ ਵੀਰ ਇਹਨਾਂ ਪਰ ਫਾਈਨਾਂਸ ਵੈਸੇ ਕਿੰਨੇ ਕਸਟਮਰ ਡਾਊਨ ਪੇਮੈਂਟ ਮਿਨੀਮਮ ਕਿੰਨੀ ਕਰ ਸਕਦਾ?
ਜਿਹੜੀ ਮੇਰੇ ਤੋਂ ਮਰਜ਼ੀ ਕਾਰ ਲੈ ਲਿਓ, ਮੰਨ ਕੇ ਚਲੋ ਲੱਖ, ਡੇਢ ਲੱਖ, ਦੋ ਲੱਖ ਦੇ ਵਿੱਚ ਵਿੱਚ ਤੁਸੀਂ ਡਾਊਨ ਪੇਮੈਂਟ ਲਿਆ ਕੇ ਗੱਡੀ ਲੈ ਕੇ ਜਾ ਸਕਦੇ ਹੋ।
ਹਾਂਜੀ, ਅੱਛਾ, ਠੀਕ ਆ।
ਹਾਂਜੀ, ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ, ਸਿਬਲ ਸਕੋਰ ਤੁਹਾਡਾ ਸੱਤ ਸੌ ਤੋਂ ਅਬਵ ਹੋਣਾ ਚਾਹੀਦਾ ਜੀ।
ਬਾ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ ਨਾ ਕਸਟਮਰ ਦੀ। ਤੇ ਅੱਗੇ ਆਪਣੇ ਭਰਾ ਆਪਣੇ ਸਕੋਰਪੀਓ ਐਨ ਲੈ ਕੇ ਆਇਆ।
ਸਕਾਰਪੀਓ ਐਨ ਜੀ, ਇਹ ਗਿਆਰਾਂ ਮਹੀਨੇ ਪੁਰਾਣੀ ਕਾਰ ਹੈ ਜੀ, ਇੱਕੀ ਹਜ਼ਾਰ ਚੱਲੀ ਹੋਈ ਆ, ਸਾਰੀ ਕਾਰ ਓਰੀਜਨਲ, ਬੰਪਰ ਟੂ ਬੰਪਰ, ਕੋਈ ਪੀਸ ਪੇਂਟ ਨਹੀਂ, ਬਲੈਕ ਕਲਰ ਦੀ ਸਕਾਰਪੀਓ।
ਅੱਛਾ, ਠੀਕ ਹੈ ਵੀਰ।
ਜਿੰਨੇ ਸਕਾਰਪੀਓ ਕਲਾਸਿਕ ਲੈ ਰਹੇ ਆ ਜਾਂ ਕੋਈ ਹੋਰ ਆਪਸ਼ਨ ਹੈਗੀ ਹੈ ਉਸ ਬੈਟ, ਉਦੋਂ ਬੈਟਰ ਇਹ ਆ ਕਿ ਸਕਾਰਪੀਓ ਐਨ ਲੈ ਲਓ।
ਹਾਂਜੀ, ਆਪਾਂ ਇਹ ਸ਼ੇਪ ਦੀ ਲੈ ਜਾਵੇ ਉਹੀ ਰੇਟ ਦੇ ਵਿੱਚ।
ਰੇਟ ਵੀ ਜਾਇਜ਼ ਆ, ਗੱਡੀ ਵੀ ਵਧੀਆ, ਨਾਲੇ ਗਿਆਰਾਂ ਮਹੀਨੇ ਪੁਰਾਣੀ ਕਾਰ ਆ, ਤਿੰਨ ਸਾਲ ਦੀ, ਦੋ ਦੋ ਸਾਲ ਦੀ ਇੰਸ਼ੋਰੈਂਸ ਪੂਰੀ ਪਈ ਆ, ਅੰਡਰ ਵਾਰੰਟੀ ਆ ਕਾਰ, ਇੱਕੀ ਹਜ਼ਾਰ ਚੱਲੀ ਆ, ਵੀਹ ਹਜ਼ਾਰ ਤੇ ਸਰਵਿਸ ਹੋਈ ਆ, ਯਾਨੀ ਨੌ ਹਜ਼ਾਰ ਕਿਲੋਮੀਟਰ ਸਰਵਿਸ ਕਰਾਉਣ ਦੀ ਵੀ ਨਹੀਂ ਲੋੜ ਹੈਗੀ।
ਠੀਕ ਆ। ਠੀਕ ਆ। ਠੀਕ ਆ। ਚੱਲੀ ਵੀ ਕੁਝ ਵੀ ਨਹੀਂ ਹੈਗੀ।
ਚੱਲੀ ਕੁਛ ਨਹੀਂ, ਅਲੋਏ ਟਾਇਰ ਐਕਸਟਰਾ ਨੇ, ਡੀਜ਼ਲ ਦੇ ਵਿੱਚ ਆ।
ਠੀਕ ਆ ਫਿਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਸੋਲਾਂ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ।
ਮਤਲਬ ਕਿ ਉਹ ਤੋਂ ਸਸਤੀ ਤੁਸੀਂ ਇਹ ਸਕੋਰਪੀਅਨ ਲੈ ਜਾਣਾ ਆਪਣੇ ਕਲਾਸਿਕ ਤੋਂ, ਹਨਾ।
ਸਕਾਰਪੀਓ ਐਨ ਲੈ ਜਾਓ। ਇਹ ਹੈਗੀ ਵੀ ਜ਼ੈਡ ਫੋਰ ਆ, ਜਿਹਦੇ ਕਰੂਜ਼ ਕੰਟਰੋਲ ਆ ਜਾਂਦਾ, cruise control, touch screen panel ਆਂਦਾ, ਬੈਕ ਕੈਮਰਾ ਆ ਜਾਂਦਾ, ਅਲੋਏ ਟਾਇਰ ਐਕਸਟਰਾ ਲੱਗੇ ਹੋਏ ਨੇ, ਫੁੱਟ ਰੈਸਟ ਹੋ ਗਿਆ, ਕ੍ਰੋਮ ਕ੍ਰੇਟ ਹੋ ਗਈ, ਅਸੈਸਰੀ ਬਹੁਤ ਲੱਗੀ ਹੋਈ ਹੈ ਕਾਰ 'ਚ।
ਠੀਕ ਆ ਵੀਰ। ਮਤਲਬ ਕਿ ਕਸਟਮਰ ਨੂੰ ਕੁਝ ਵੀ ਕਰਵਾਉਣ ਦੀ ਲੋੜ ਨਹੀਂ, ਪਰਚੇਸ ਕਰਨੀ ਹੈ ਤੇ ਚਲਾਣੀ ਹੈ।
ਨਹੀਂ ਕਰਾਉਣ ਦੀ ਲੋੜ। ਨਵੀਂ ਦੀ ਕਾਸਟ ਇਹਦੀ ਉੱਨੀ ਲੱਖ ਰੁਪਇਆ ਬਾਈ, ਨਵੀਂ ਉੱਨੀ ਲੱਖ ਦੀ ਹੈ ਜੀ।
ਠੀਕ ਆ। ਤੇ ਅੱਗੇ ਕੀ ਬਲੈਕ ਕਰੇਟਾ।
ਕਰੇਟਾ ਤੇਈ ਮਾਡਲ ਹੈ ਜੀ।
ਠੀਕ ਆ ਵੀਰ।
ਇਹ ਚੱਲੀ ਹੋਈ ਹੈ ਪੈਂਤੀ ਤੀਹ ਪੈਂਤੀ ਹਜ਼ਾਰ ਦੇ ਵਿੱਚ ਚੱਲੀ ਹੋਈ ਹੈ, ਟਾਇਰ ਹਜੇ ਤੱਕ ਨਾਲ ਦੇ ਨੇ।
ਠੀਕ ਆ ਵੀਰ।
ਸਾਰੀ ਕਾਰ ਜੈਨੂਅਨ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਹੈ ਜੀ। ਇਹ ਤੁਹਾਨੂੰ ਕਾਰ ਦੇ ਦਾਂਗੇ ਬਾਰਾਂ ਲੱਖ ਤੇ ਨੱਬੇ ਹਜ਼ਾਰ ਦੀ ਜੀ।
ਵੀ ਪੈਟਰੋਲ ਹੈਗੀ ਹੈ,
ਪੈਟਰੋਲ ਦੇ ਵਿੱਚ ਹੈ, ਪੈਨੋਰਾਮਿਕ ਸਨਰੂਫ ਵਾਲੀ ਹੈ ਜੀ, ਪੁਸ਼ ਬਟਨ ਸਟਾਰਟ।
ਮਾਡਲ ਵੀ ਤੇਈ ਆ ਗਿਆ, ਸਿਰਫ ਬਾਰਾਂ ਨੱਬੇ ਦੇ ਵਿੱਚ ਤੁਸੀਂ ਇਹ ਕਾਰ।
ਸਿਰਫ ਬਾਰਾਂ ਨੱਬੇ ਚ ਤੇਈ model, panoramic sunroof, push button, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ
ਵੀਰ ਮੈਂ ਦੇਖਿਆ ਮਾਰਕੀਟ ਇਹਦਾ ਚੌਦਾਂ ਚੌਦਾਂ ਤੋਂ ਉੱਪਰ ਰੇਟ ਚੱਲੀ ਜਾਂਦਾ ਹੈਗਾ,
ਭਾਜੀ। ਪਹਿਲੀ ਗੱਲ, ਕਾਲੇ ਰੰਗ ਦੀ ਮਾਰਕ, ਜਦੋਂ ਕਾਲੇ ਰੰਗ ਦੀ ਕਾਰ ਆ ਜਾਂਦੀ ਹੈ, ਜਦੋਂ ਤੁਸੀਂ ਮੰਗਣ ਆਓਗੇ ਕਾਲੇ ਰੰਗ ਦੀ ਕਾਰ, ਉਹਦਾ ਰੇਟ ਵਧ ਜਾਣਾ।
ਰੇਟ ਵੱਧ ਜਾਂਦਾ। ਹਾਂ
ਮੇਰੇ ਕੋਲ ਕਾਲੇ ਰੰਗ ਦੀ ਲੈ ਲਓ, ਵਾਈਟ ਰੰਗ ਦੀ ਲੈ ਲਓ, ਇੱਕੋ ਰੇਟ ਆ ਜੀ।
ਅੱਛਾ
ਨਾਈਟ ਐਡੀਸ਼ਨ ਕਾਰ ਆ, ਜਿਹਦੇ ਵਿੱਚ ਸਭ ਤੋਂ ਟੌਪ ਮਾਡਲ ਆ ਜਾਂਦੇ, ਜਦੋਂ ਬੈਕ ਕੈਮਰਾ ਵਗੈਰਾ ਸਾਰਾ ਕੁਝ ਇਹਦੇ ਵਿੱਚ ਆ ਜਾਂਦਾ ਵਾ।
ਹਾਂਜੀ ਠੀਕ ਹੈ। ਅਤੇ ਅੱਗੇ ਵੀਰਾਂ ਨਾਲ ਇੱਕ ਹੋਰ ਖੜੀ ਹੈਗੀ ਥਾਰ,
ਥਾਰ ਆ ਜੀ, ਇਹ ਦੋ ਹਜ਼ਾਰ ਇੱਕੀ ਮਾਡਲ ਆ, ਫੋਰ ਬਾਈ ਫੋਰ ਡੀਜ਼ਲ ਦੇ ਵਿੱਚ ਆਟੋਮੈਟਿਕ।
ਓਕੇ ਆਟੋਮੈਟਿਕ ਆ ਗਈ ਹੈ।
ਇਹ ਸਭ ਤੋਂ ਟੌਪ ਮਾਡਲ ਆ, ਡੀਜ਼ਲ ਦੇ ਵਿੱਚ ਆਟੋਮੈਟਿਕ, ਇੱਕੀ ਮਾਡਲ ਆ। ਇਹ ਚੱਲੀ ਹੋਈ ਬਿਆਲੀ ਹਜ਼ਾਰ ਕਿਲੋਮੀਟਰ।
ਠੀਕ ਹੈ।
ਇਹਦੀ ਵੀ ਸਰਵਿਸ ਚਾਲੀ ਹਜ਼ਾਰ ਤੇ ਹੋਈ ਹੋਈ ਹੈ, ਯਾਨੀ ਕਿ ਅੱਠ ਨੌ ਹਜ਼ਾਰ ਕਿਲੋਮੀਟਰ ਤੱਕ ਇਹਦੀ ਸਰਵਿਸ ਕਰਾਉਣ ਦੀ ਵੀ ਨਹੀਂ ਲੋੜ ਹੈਗੀ।
ਅੱਛਾ ਠੀਕ ਹੈ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਗਿਆਰਾਂ ਲੱਖ ਤੇ ਸੱਤਰ ਹਜ਼ਾਰ ਦੇ ਵਿੱਚ।
ਮੇਰੇ ਨੰਬਰ ਨਾਲ ਹੈ?
ਨਹੀਂ, ਨੰਬਰ ਰਿਟੇਨ ਹੋਊਗਾ ਵੀਰੇ।
ਅੱਛਾ ਮੈਂ ਤਾਂ ਹੀ ਪੁੱਛਿਆ ਹੈਗਾ ਕਿਉਂਕਿ ਭਰਾ ਹੁਣ ਕਈ ਪੁੱਛਣਗੇ ਨਾ ਮੈਸੇਜਾਂ 'ਚ।
ਪੰਜ ਲੱਖ ਦਾ ਤਾਂ ਫਿਰ ਹੁਣ ਪੰਜ ਲੱਖ ਦਾ ਨੰਬਰ ਆ ਜੇ, ਉਸ ਹਿਸਾਬ ਨਾਲ ਕੈਲਕੂਲੇਸ਼ਨ ਲੱਗਦੀ ਹੈ, ਥਾਰ ਦੀ ਰਹਿ ਗਈ ਤੇ ਵੈਲਿਊ ਛੇ ਲੱਖ ਰੁਪਇਆ, ਉਹ ਪੋਸੀਬਲ ਨਹੀਂ ਹੈਗਾ।
ਹਾਂ ਛੇ ਲੱਖ ਰੁਪਏ ਦੀ, ਹਾਂ ਉਹ ਤਾਂ ਪੋਸੀਬਲ ਨਹੀਂ ਹੈਗਾ।
ਹਾਂ ਹਾਂ ਇਹ ਨੰਬਰ ਲੱਗ ਕੇ ਮਿਲੂਗਾ, ਜ਼ੀਰੋ ਸੱਤ ਸੌ ਪੰਤਾਲੀ ਲੱਗ ਰਿਹਾ ਵਾ ਤੇ ਲੁਧਿਆਣੇ ਦਾ ਹੀ ਨੰਬਰ ਹੈ, ਲੁਧਿਆਣੇ ਦੇ ਲੱਗ ਕੇ ਮਿਲੂਗਾ ਜ਼ੀਰੋ ਸੱਤ ਸੌ ਪੰਤਾਲੀ।
ਮਤਲਬ ਕਿ ਜੇ ਮਤਲਬ ਕਿ ਜੋ ਵੀ ਡੀਲ ਹੁੰਦੀ ਹੈ ਤੁਹਾਡੀ, ਨੰਬਰ ਤਾਂ ਤੁਸੀਂ ਲਵਾ ਕੇ ਦੋਗੇ। ਅੱਛਾ ਲੁਧਿਆਣੇ ਦੇ ਲੱਗ ਜਾਊਗਾ। ਬਾਕੀ
ਇਹਦੇ ਵੀ ਕਿਹੜੇ ਅਲੋਏ ਨੇ, ਪੰਜੇ ਅਲੋਏ ਆ ਜਾਂਦੇ ਨੇ, ਪੰਜੇ ਅਲੋਏ ਕਿਹੜੇ ਨੇ ਵੀਹ ਇੰਚੀ ਦੇ ਵਿੱਚ, ਵਧੀਆ ਕਾਰ ਆ ਜੀ।
ਬਾਕੀ ਘੈਂਟ ਕੰਡੀਸ਼ਨ ਦੇ ਵਿੱਚ ਕਾਰ ਖੜੀ ਹੈਗੀ ਵੀਰੇ ਉਹਨਾਂ ਕੋਲ,
ਹਾਂ, ਇਸ ਰੇਂਜ ਦੇ ਵਿੱਚ ਆਟੋਮੈਟਿਕ ਕਾਰ ਨਹੀਂ ਮਿਲਣੀ ਥਾਰ।
ਨਹੀਂ ਮਿਲਣੀ ਹੈਗੀ ਵੀਰੇ। ਇਹਦਾ ਵੀ ਰੇਟ ਲੋਕ ਬਹੁਤ ਡਿਮਾਂਡ ਕਰੀ ਜਾਂਦੇ ਨੇ।
ਹਾਂ, ਬਹੁਤ ਡਿਮਾਂਡ ਆ ਜੀ। ਅੱਗੇ ਆ ਗਈ ਜੀ ਡਬਲਿਊ ਆਰ ਵੀ ਹੋਂਡਾ ਦੀ, ਜਿਹਦੀ ਪੱਚੀ ਪਲੱਸ ਦੀ ਐਵਰੇਜ ਆ, ਸਨਰੂਫ ਵਾਲੀ ਵੀ ਐਕਸ ਸਭ ਤੋਂ ਟੌਪ ਮਾਡਲ, ਸੱਤਰ ਪਝੱਤਰ ਹਜ਼ਾਰ ਦੇ ਨੀਅਰ ਬਾਈ ਸਿਰਫ ਕਾਰ ਚੱਲੀ ਹੋਈ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਬ੍ਰਾਂਡ ਨਿਊ ਕਾਰ।
ਠੀਕ ਆ ਵੀਰ, ਠੀਕ ਆ ਵੀਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਪੰਜ ਲੱਖ ਤੇ ਪਝੱਤਰ ਹਜ਼ਾਰ ਦੇ ਵਿੱਚ, ਸਭ ਤੋਂ ਟੌਪ ਮਾਡਲ, ਅਠਾਰਾਂ ਮਾਡਲ।
Swift i twenty Baleno best car ਆ ਗਈ ਨਾ, ਉਹਨਾਂ ਨਾਲ ਬੜੀ ਕਾਰ ਆ ਗਈ।
ਮੈਂ ਨਾ ਬੈਸਟ ਆਪਸ਼ਨ ਆ ਜੀ, ਪੱਚੀ ਪਲੱਸ ਦੀ ਐਵਰੇਜ ਆ, ਵਿਦ ਸਨਰੂਫ ਆ ਗਿਆ।
ਠੀਕ ਆ ਵੀਰ।
ਇਸ ਬਜਟ 'ਚ ਸਨਰੂਫ ਵਾਲੀ ਕਾਰ ਨਹੀਂ ਮਿਲਣੀ, ਉਹ ਵੀ ਅਠਾਰਾਂ ਮਾਡਲ।
ਨਹੀਂ ਕਿਸੇ 'ਚ ਵੀ ਨਹੀਂ ਆਉਂਦਾ ਹੈਗਾ, ਬਰੈਜ਼ਾ 'ਚ ਵੀ ਨਹੀਂ ਆਉਂਦਾ ਹੈਗਾ, ਇਹਨਾਂ 'ਚ ਵੀ।
ਈਵਨ ਕਿ ਹੋਂਡਾ ਸਿਟੀ ਵੀ ਇਸ ਬਜਟ 'ਚ ਨਹੀਂ ਮਾਰ ਮਿਲਣੀ।
ਠੀਕ ਆ ਵੀਰ। ਅੱਗੇ ਆ ਗਈ ਕਰੇਟਾ।
ਕਰੇਟਾ ਆਟੋਮੈਟਿਕ ਦੇ ਵਿੱਚ ਹੈ ਜੀ, ਐਸ ਐਕਸ ਆਪਸ਼ਨਲ, ਸਤਾਰਾਂ ਮਾਡਲ, ਪੈਟਰੋਲ ਦੇ ਵਿੱਚ, ਸੱਤ ਲੱਖ ਤੇ ਪੰਤਾਲੀ ਹਜ਼ਾਰ ਦੇ ਵਿੱਚ।
ਠੀਕ ਆ ਵੀਰ। ਮੇਰੇ ਨੰਬਰ ਨਾਲ ਹੈ ਇਹਦਾ?
ਇਹਦਾ ਨੰਬਰ ਨਾਲ ਹੈ ਜੀ, ਸਿਰਫ ਉਹਦਾ ਹੀ ਨੰਬਰ ਲਊਗਾ, ਬਾਕੀ ਨੰਬਰ ਜਿੰਨੇ ਤੁਸੀਂ ਦੇਖੋਗੇ ਨਾਲ ਹੀ ਹੈ ਸਾਰੇ।
ਅੱਛਾ ਇਹਦਾ ਨੰਬਰ ਨਾਲ, ਠੀਕ ਹੈ। ਤੇ ਦੋਸਤੋ ਨੈਕਸਟ ਆਪਾਂ ਤੁਹਾਡੇ ਲਈ ਨਾ ਇਕੋ ਸਪੋਰਟ ਛੋਟੇ ਬਜਟ ਦੇ ਵਿੱਚ ਲੈ ਕੇ ਆਏ, ਤੇ ਵੀਰ ਕੀ ਡਿਟੇਲ ਹੈ?
ਇਕੋ ਸਪੋਰਟ ਟਾਈਟੇਨੀਅਮ ਆ ਜੀ, ਟਾਈਟੇਨੀਅਮ ਇਹਦੇ 'ਚ ਸਭ ਤੋਂ ਟੌਪ ਆ ਜਾਂਦਾ, ਜਿਹਨੂੰ ਇਹਦੇ ਇਹਦੇ 'ਚ ਪੁਸ਼ ਬਟਨ ਆ ਜਾਂਦਾ ਵਾ।
ਡੀਜ਼ਲ ਆ ਗਈ ਵੀਰ।
ਡੀਜ਼ਲ ਦੇ ਵਿੱਚ ਥੱਲੇ ਡੀ ਆਰ ਐਲ ਆ ਜਾਂਦੀ ਹੈ ਲਾਈਟਾਂ ਦੇ ਵਿੱਚ, ਪੁਸ਼ ਬਟਨ ਸਟਾਰਟ ਆ ਜਾਂਦੀ ਹੈ, ਪਹਿਲੇ ਨਾਂ ਤੇ ਆ, ਲੁਧਿਆਣਾ ਨੰਬਰ ਆ, ਚੌਦਾਂ ਮਾਡਲ।
ਠੀਕ ਆ, ਠੀਕ ਆ ਵੀਰ, ਠੀਕ ਆ ਵੀਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਸਾਢੇ ਤਿੰਨ ਲੱਖ ਦੇ ਵਿੱਚ। ਹੁਣ ਹੁਣ ਕਈ ਵਾਰ ਕੀ ਹੋ ਜਾਂਦਾ ਸਰ, ਗੱਲ ਇਹ ਆ ਕਿ ਕੰਡੀਸ਼ਨ, ਕਿਲੋਮੀਟਰ, ਓਨਰਸ਼ਿਪ, ਤਿੰਨੇ ਚੀਜ਼ਾਂ ਮੈਟਰ ਕਰਦੀਆਂ ਨੇ, ਉਸੇ ਬੇਸ ਤੇ ਰੇਟ ਹੁੰਦੇ ਨੇ।
ਸਿਰਫ ਸਾਢੇ ਤਿੰਨ। ਇਹ ਜੀ ਮੈਟਰ ਕਰਦੇ ਆ, ਮੈਟਰ ਕਰਦੇ ਆ ਨੇ ਵੀਰ।
ਕਈ ਕਈ ਮੈਂ ਦੇਖਦਾ ਹੁੰਦਾ YouTube ਤੇ ਜਾਂ ਕਈ ਵਾਰ Facebook ਤੇ, ਕਈ ਨੈਗੇਟਿਵ ਕਮੈਂਟਿੰਗ ਕਰਦੇ ਆ, ਕਈ ਪੋਜ਼ਿਟਿਵ ਕਮੈਂਟਿੰਗ ਕਰਦੇ ਆ।
ਹਾਂਜੀ ਵੀਰ।
ਦੇਖੋ, ਜਿਹਦੇ ਤੇ ਤੁਸੀਂ ਨੈਗੇਟਿਵ ਕਮੈਂਟਿੰਗ ਕਰਦੇ ਆ, ਉਹ ਗੱਡੀ ਤਾਂ ਉਹ ਵੀ ਵਿਕਦੀ ਆ, ਗੱਡੀ ਵਿਕਦੀ ਆ ਨਾ।
ਵੀਰ ਚਲੋ ਤਾਂ ਹਾਂ ਵਿਕ ਜਾਂਦੀ ਆ, ਕੋਈ ਨਾ ਕੋਈ ਤਾਂ ਉਹ ਵੀ ਉਹੀ ਭਰਾ ਕੋਈ ਨਾ ਕੋਈ ਲਈ ਜਾਂਦਾ ਹੈ।
ਹੁਣ ਗੱਲ ਇਹ ਹੈ ਜਿਹਨੇ ਕਾਰ ਲਈ ਹੈ, ਦੇਖੋ ਜਿਹਨੇ ਅੱਜ ਦੀ ਰੇਟ 'ਚ ਵੀਹ ਰੁਪਏ ਦੀ ਵੀ ਚੀਜ਼ ਲੈਣੀ ਹੈ, ਅਗਲਾ ਸੌ ਪਾਸੇ ਸੋਚਦਾ ਵਾ, ਵਿਚਾਰਦਾ ਵਾ, ਚੈੱਕ ਕਰਦਾ ਕਿ ਇਹ ਵਰਥ ਹੈਗੀ ਆ।
ਹਾਂਜੀ
ਜਿਹਨੇ ਕਾਰ ਲੱਖਾਂ ਦੀ ਲੈਣੀ ਆ, ਉਹਨੇ ਵੀ ਚੈੱਕ ਕਰਨੀ ਹੁੰਦੀ ਆ। ਪਰ ਗੱਲ ਇਹ ਆਂਦੀ, ਕੋਈ ਗੇਜ ਨਹੀਂ ਹੈਗੀ, ਕੋਈ ਫਿਕਸ ਗੇਜ ਨਹੀਂ ਗੀ, ਕੋਈ ਕਿਸੇ ਕਾਰ ਦੀ ਵੀ ਇਹਦੀ ਗੱਲ ਨਹੀਂ ਕਰਦਾ, ਕਿਸੇ ਕਾਰ ਦੀ ਵੀ ਗੱਲ ਕਰਦਾ ਕਿ ਕੋਈ ਫਿਕਸ ਗੇਜ ਨਹੀਂ ਕਿ ਇਹ ਮਾਡਲ ਇੰਨੇ ਦੀ ਹੋਣੀ ਚਾਹੀਦੀ ਆ।
ਹਾਂਜੀ
ਮਾਡਲ ਟੂ ਮਾਡਲ ਵੇਰੀ ਕਰਦਾ, ਪੰਜਾਹ ਹਜ਼ਾਰ ਦਾ ਡਿਫਰੈਂਸ ਹੁੰਦਾ ਵਾ ਇੱਕ ਮਾਡਲ ਦਾ ਇੱਕ ਕਾਰ ਦੇ ਵਿੱਚ।
ਹਾਂਜੀ ਹਾਂ, ਬੜੇ ਆਰਾਮ ਨਾਲ ਹੁੰਦਾ
ਕੋਈ ਕਾਰਾਂ ਸਸਤੀਆਂ ਵੀ ਮਿਲਦੀਆਂ, ਕੋਈ ਮਹਿੰਗੀਆਂ ਮਿਲਦੀਆਂ, ਪਰ ਸਸਤੀ ਉਹ ਚੀਜ਼ ਹੋਊਗੀ ਜਿਹਦੇ 'ਚ ਕੋਈ ਨਾ ਕੋਈ ਕਮੀ ਹੋਊਗੀ ਜਾਂ ਕੋਈ ਵੱਧ ਚੱਲੀ ਹੋਊਗੀ ਜਾਂ ਓਨਰਸ਼ਿਪ ਆ।
ਵੀਰ, ਜਾਣਦੇ ਸਭ ਹੀ ਨੇ, ਅਗਰ ਕੋਈ ਸਸਤੀ ਵੇਚ ਰਿਹਾ ਨਾ, ਕੋਈ ਨਾ ਕੋਈ ਘਾਟ।
ਹਾਂ, ਸਭ ਜਾਣਦੇ ਨੇ। ਦੇਖੋ, ਕੁਆਲਿਟੀ ਮੈਟਰ ਕਰਦੀ ਆ ਜੀ। ਮੇਰੇ ਕੋਲ ਕਿਸੇ ਕਾਰ ਦੇ ਵਿੱਚ ਮੈਂ ਕੁਆਲਿਟੀ ਤੇ ਕੰਪਰੋਮਾਈਜ਼ ਨਹੀਂ ਕਰੂੰਗਾ, ਚਾਹੇ ਮੈਂ ਤੁਹਾਨੂੰ ਉਹ ਡੇਢ ਲੱਖ ਦੀ ਕਾਰ ਦਿਖਾਈ ਆ, ਚਾਹੇ ਉਹ ਪੰਦਰਾਂ ਵੀਹ ਲੱਖ ਦੀ ਕਾਰ ਦਿਖਾਤੀ, ਜਿੰਨੇ ਮੈਂ ਕੰਪਰੋਮਾਈਜ਼ ਨਹੀਂ ਕਰੂੰਗਾ ਕੁਆਲਿਟੀ ਦੇ ਨਾਲ।
ਹਾਂਜੀ ਹਾਂਜੀ, ਚਾਹੇ ਜਿੰਨੇ ਮਰਜ਼ੀ, ਹਾਂ ਕਾਰ।
ਮੈਨੂੰ ਕੁਆਂਟੀਟੀ ਨਹੀਂ ਚਾਹੀਦੀ, ਕੁਆਲਿਟੀ ਚਾਹੀਦੀ। ਜਿਹੜਾ ਇੱਥੋਂ ਕਸਟਮਰ ਕਾਰ ਲੈ ਕੇ ਜਾਵੇ, ਖਿੜੇ ਮੱਥੇ ਖੁਸ਼ ਹੋ ਕੇ ਲੈ ਕੇ ਆਵੇ, ਲਾਂਭਾ ਨਾ ਆਵੇ। ਨਾ ਲਾਂਭੇ ਵਾਲੀ ਕਾਰ ਅਸੀਂ ਦਿੰਦੇ ਆ ਤੇ ਹਰੇਕ ਚੀਜ਼ ਦੀ ਅਸੀਂ ਰਿਟਰਨ ਗਾਰੰਟੀ ਦਿੰਦੇ ਆ ਜੀ।
ਸਹੀ ਗੱਲ ਹੈ ਵੀਰ। ਠੀਕ ਆ ਠੀਕ ਆ
ਸੋ ਇਸ ਕਰਕੇ ਜਿਹੜੀ ਵੀ ਕਾਰ ਤੁਸੀਂ ਲੈਣੀ ਆ, ਕਦੇ ਵੀ ਕਿਸੇ ਤੋਂ ਵੀ ਲੈਣੀ ਆ, ਸਸਤੇ ਦੇ ਚੱਕਰ 'ਚ ਨਾ ਪਿਓ, ਕੰਡੀਸ਼ਨ ਦੇਖਿਆ ਕਰੋ, ਕੁਆਲਿਟੀ ਦੇਖਿਆ ਕਰੋ ਜਿਹੜੀ ਤੁਸੀਂ ਦਿਨ ਰਾਤ ਚਲਾਣੀ ਆ। ਇਹ ਨਾ ਹੋਵੇ ਰਾਤ ਨੂੰ ਵੀ ਚਲਾਣੀ ਆ ਤੁਸੀਂ, ਤੁਹਾਨੂੰ ਕਿਸੇ ਰਾਹ ਦੇ ਵਿੱਚ ਦਿੱਕਤ ਪਰੇਸ਼ਾਨੀ ਆਈ ਹੋਵੇ।
ਠੀਕ ਆ, ਸਹੀ ਗੱਲ ਹੈ ਵੀਰ। ਤੇ ਇਹ ਆਪਾਂ ਛੋਟੇ ਜਿਹੇ ਬਜਟ ਦੇ ਵਿੱਚ ਲੈ ਕੇ ਦਿੰਦੇ ਵੀਰ, ਜਿਵੇਂ ਹੁਣ ਰੇਟ ਇਹਦਾ ਸਾਢੇ ਤਿੰਨ ਦੱਸਿਆ, ਫਾਈਨਾਂਸ ਇਹਦੇ ਪਰ ਹੋ ਜਾਏਗਾ?
ਹਾਂ ਹਾਂਜੀ, ਫਾਈਨੈਂਸ ਇਹਦਾ ਮੈਂ ਕਰਾ ਦੂੰਗਾ ਜੀ, ਇਹਦਾ ਕਰਾ ਦੂੰਗਾ, ਹਾਂ ਫਾਈਨੈਂਸ ਕਰਾ ਦੂੰਗਾ ਜੀ।
ਅੱਛਾ, ਮਤਲਬ ਕਿ ਪ੍ਰੋਫਾਈਲ ਬਸ ਕਸਟਮਰ ਵਧੀਆ ਲੈ ਕੇ ਆ ਜਾਵੇ।
ਅੱਗੇ ਆ ਗਈ ਜੀ ਬਾਰਾਂ ਮਾਡਲ ਆ ਜੀ, ਇਹ ਕਾਰ ਦੇ ਦਾਂਗੇ ਤੁਹਾਨੂੰ ਢਾਈ ਲੱਖ ਰੁਪਏ ਦੇ ਵਿੱਚ।
ਤੇ ਆ ਗਈ ਡਸਟਰ। ਠੀਕ ਹੈ। ਅੱਛਾ, ਡਸਟਰ ਪਚਾਸੀ ਬੀ ਐਚ ਪੀ ਵਾਲੇ ਹੈਗੇ, ਸਿਰਫ ਢਾਈ ਲੱਖ ਰੁਪਏ ਦੇ ਵਿੱਚ।
ਇਹ ਪਚਾਸੀ ਬੀ ਐਚ ਪੀ ਹੈ ਜੀ, ਸਿਰਫ ਢਾਈ ਲੱਖ 'ਚ।
ਅੱਛਾ, ਮਤਲਬ ਕਿ ਅਗਰ ਕੋਈ ਭਰਾ ਛੋਟੇ ਬਜਟ ਬੜੀ ਕਾਰ ਲੱਭ ਰਿਹਾ, ਲੈ ਜਾਣਾ। ਤੇ ਅੱਗੇ ਆ ਗਈ ਜੈਨ।
ਜੈਨ ਆ ਗਈ, ਇਹ ਵੀ ਪਾਰਕ ਐਂਡ ਸੇਲ ਦੇ ਵਿੱਚ ਆਈ ਹੋਈ ਆ, ਫਸਟ ਓਨਰ ਆ, ਇੰਸ਼ੋਰੈਂਸ ਇਹਦੀ ਵੀ ਵੈਲਿਡ ਆ, ਮੈਂ ਕਿਹਾ ਦੋ ਹਜ਼ਾਰ ਛੱਬੀ ਤੱਕ ਦੀ ਇੰਸ਼ੋਰੈਂਸ ਸ਼ਾਇਦ ਮੇਬੀ ਹੋਊਗੀ ਇਹਦੀ, ਪੈਟਰੋਲ ਦੇ ਵਿੱਚ ਆ, ਦੋ ਹਜ਼ਾਰ ਛੱਬੀ ਸਤਾਈ ਤੱਕ ਦੀ ਇਹਦੀ ਪਾਸਿੰਗ ਵੀ ਹੈਗੀ ਆ ਸ਼ਾਇਦ।
ਠੀਕ ਹੈ। ਪੈਟਰੋਲ ਹੈ, ਮਤਲਬ ਆਪਣੇ ਟਾਈਮ ਦੀ ਬਹੁਤ ਮਸ਼ਹੂਰ ਕਾਰ ਹੈ ਨਾ।
ਅਲੋਏ ਟਾਇਰ ਇਹਦੇ ਬ੍ਰਾਂਡ ਨਿਊ ਨੇ।
ਠੀਕ ਹੈ ਠੀਕ ਹੈ।
ਇਹ ਜੋ ਕਸਟਮਰ ਨੂੰ ਡਿਮਾਂਡ ਕਰ ਰਹੇ ਆ, ਉਹ ਕਰ ਰਹੇ ਆ ਜੀ ਇੱਕ ਲੱਖ ਤੇ ਤੀਹ ਹਜ਼ਾਰ ਰੁਪਇਆ ਜੀ।
ਹੁਣ ਕਈ ਭਰਾ ਕਹਿਣਗੇ ਮਹਿੰਗੀ ਹੈ, ਪਰ ਕੰਡੀਸ਼ਨ ਆ ਕੇ ਨਾ ਇੱਕ ਵਾਰੀ ਚੈੱਕ ਕਰੋ, ਚੈੱਕ ਕਰੋ ਆ ਕੇ ਨਾ ਕੰਡੀਸ਼ਨ।
ਹਾਂ, ਕਈ ਕਹਿਣਗੇ ਮਹਿੰਗੀ ਹੈ, ਪਰ ਗੱਲ ਇਹ ਆ ਕਿ ਜੈਨ ਪਹਿਲੇ ਨਾਂ ਤੇ ਨਹੀਂ ਲੱਭਣੀ, ਜੈਨ ਪਹਿਲੇ ਨਾਂ ਤੇ ਨਹੀਂ ਲੱਭਣੀ।
ਹਾਂਜੀ
ਤੇ ਈਵਨ ਕਿ ਫਰੰਟ ਸ਼ੀਸ਼ਾ ਇਹਦਾ ਨਾਲ ਦਾ ਵਾ, ਚਾਰ ਦੀ ਕਾਰ ਆ ਤੇ ਚਾਰ ਦਾ ਹੀ ਸ਼ੀਸ਼ਾ ਵਾ, ਸਾਰੇ ਪੀਸ ਨਾਲ ਦੇ ਨੇ, ਕੁਆਲਿਟੀ ਵਾਲੀ ਕਾਰ ਆ, ਇੰਸ਼ੋਰੈਂਸ ਵੈਲਿਡ ਆ, ਆਰਸੀ ਵੈਲਿਡ ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਟੌਪ ਐਂਡ ਮਾਡਲ ਆ, ਇਹਦੇ power windows, power steering, A C, heater ਸਾਰਾ ਕੁਝ ਆ ਜਾਂਦਾ।
ਵੀਰ, ਮੈਂ ਕੰਡੀਸ਼ਨ ਦੇਖ ਰਿਹਾ ਨਾ। ਹਾਂਜੀ ਹਾਂਜੀ ਹਾਂਜੀ, ਸਭ ਕੁਝ ਆ ਜਾਂਦਾ ਜੀ ਆਪਣਾ।
ਗੱਲ ਕੰਡੀਸ਼ਨ ਦੀ ਆ ਜਾਂਦੀ ਆ।
ਮਤਲਬ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਆ ਆਪਣਾ।
ਹਾਂਜੀ,
ਠੀਕ ਹੈ। ਤੇ ਨੈਕਸਟ ਆਪਾਂ ਤੁਹਾਡੇ ਲਈ ਨਾ ਕਰੇਟਾ ਕਾਰ ਲੈ ਕੇ ਆਏ, ਤੇ ਵੀਰ ਕੀ ਡਿਟੇਲ ਹੈ ਇਹਦੀ?
ਕਰੇਟਾ ਜੀ ਦੋ ਹਜ਼ਾਰ ਪੰਦਰਾਂ ਦੇ ਦਸੰਬਰ ਦੀ ਕਾਰ ਆ, ਦਸੰਬਰ ਤੱਕ ਦੀ ਫੁੱਲ ਇੰਸ਼ੋਰੈਂਸ ਹੈ ਤੇ ਹੈਗੀ ਪਹਿਲੇ ਨਾਂ ਤੇ ਆ।
ਠੀਕ ਹੈ।
ਵਨ ਇਹਦੇ 'ਚ ਵੀ ਕਰੇਟਾ 'ਚ ਦੋ ਇੰਜਨ ਆਉਂਦੇ ਸੀ ਉਦੋਂ, ਇੱਕ ਪੁਆਇੰਟ ਚਾਰ ਤੇ ਇੱਕ ਪੁਆਇੰਟ ਛੇ, ਇਹ ਇੱਕ ਪੁਆਇੰਟ ਚਾਰ ਇੰਜਨ ਆ।
ਅੱਛਾ,
ਇਹਦੀ ਇੰਸ਼ੋਰੈਂਸ ਕੋਸਟ ਸਸਤੀ ਹੁੰਦੀ ਹੈ, ਐਵਰੇਜ ਵੱਧ ਹੁੰਦੀ ਆ।
ਠੀਕ ਹੈ। ਇਹ ਉਹੀ ਸਵਿਫਟ ਦੇ ਭਾਅ ਪੈ ਜਾਂਦੀਆਂ ਨੇ ਇਹਦੇ ਇੰਸ਼ੋਰੈਂਸ।
ਤੇ ਹਾਂ, ਸਵਿਫਟ ਤੋਂ ਵੀ ਸਸਤੀ ਪੈ ਜਾਂਦੀ ਆ ਆਲਮੋਸਟ, ਕਿਉਂਕਿ ਇਹਦੀ ਵੀਹ ਪਲੱਸ ਦੀ ਐਵਰੇਜ ਆ, ਵੀਹ ਤੋਂ ਪੱਚੀ ਦੀ ਐਵਰੇਜ ਆ ਜਾਂਦੀ ਆ।
ਓਕੇ।
ਕਿਉਂਕਿ ਸਵਿਫਟ ਦਾ ਵੀ ਕਿਹੜਾ ਇੰਜਨ ਆ, ਉਹ ਸਾਢੇ ਤੇਰਾਂ ਸੌ, ਚੌਦਾਂ ਸੌ ਸੀਸੀ, ਤੇਰਾਂ ਸੌ ਪਚਾਨਵੇਂ ਦੇ ਨੀਅਰ ਬਾਈ ਸੀਸੀ ਆਂਦਾ, ਇਹਦਾ ਵੀ ਉਹੀ ਤੇਰਾਂ ਸੌ ਪਚਾਨਵੇਂ ਸੀਸੀ ਆ।
ਹਾਂਜੀ। ਅੱਛਾ, ਇਹ ਕਾਰ ਐਂ ਬੜੀ ਆ ਗਈ ਨਾ,
ਹਾਂਜੀ, ਕਾਰ ਵੱਡੀ ਆ, ਖੁੱਲੀ ਡੁੱਲੀ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਛੇ ਲੱਖ ਰੁਪਏ ਚ, ਪਹਿਲੇ ਨਾਂ ਤੇ ਫੁੱਲ ਇੰਸ਼ੋਰੈਂਸ। ਜਿਹਨੇ ਕਿਤੇ ਬਰੀਜ਼ਾ ਲੈਣੀ ਆ, ਸਵਿਫਟ ਲੈਣੀ ਆ, ਉਹ ਬੈਟਰ ਆ।
ਉਹੀ ਬਜਟ 'ਚ ਆਪਾਂ ਤੁਹਾਨੂੰ ਇਹ ਲੈ ਕੇ ਦੇ ਦੇਣੀ ਹੈਗੀ। ਲੁਧਿਆਣਾ ਨੰਬਰ ਕਾਰ ਹੈ।
ਉੱਚੀ ਕਾਰ, ਨਾਲੇ ਫਸਟ ਓਨਰ ਆ ਤੇ ਫੁੱਲ ਇੰਸ਼ੋਰੈਂਸ ਆ।
ਓਕੇ, ਨਾਲੇ ਮੈਂ ਦੇਖਿਆ ਵੀ ਕਰੇਟਾ ਫਸਟ ਓਨਰ ਨਹੀਂ ਮਿਲਦੀ ਹੈ ਨਾ, ਮਿਲਣੀ ਹੀ ਨਹੀਂ ਹੈਗੀ।
ਕਰੇਟਾ ਦੀ ਮਾਰਕੀਟ ਆਲਵੇਜ਼ ਵੱਧ ਜੀ, ਕਰੇਟਾ ਦੀ ਮਾਰਕੀਟ ਕਦੇ ਨਹੀਂ ਡਾਊਨ ਹੋਈ। ਜਿੱਦਾਂ ਟੋਇਟਾ ਦੇ ਵਿੱਚ ਇਨੋਵਾ ਕਦੇ ਨਹੀਂ ਫੇਲ ਹੋਈ, ਮਾਰੂਤੀ ਵਾਲੇ 'ਚ ਸਵਿਫਟ ਨਹੀਂ ਕਦੀ ਫੇਲ ਹੋਈ ਤੇ hyundai ਦੇ ਵਿੱਚ ਕਦੀ ਕਰੇਟਾ ਨਹੀਂ ਫੇਲ ਹੋਈ।
ਹਾਂ, ਕਦੇ ਡਾਊਨ ਨਹੀਂ ਹੋਈ। ਮਾਰੂਤੀ ਵਾਲਿਆਂ 'ਚ ਸਵਿਫਟ ਦੀ ਹੋ ਗਈ।
ਦੋ ਹਜ਼ਾਰ ਪੰਦਰਾਂ ਤੋਂ ਕਰੇਟਾ ਆ ਰਹੀ ਆ, ਅੱਜ ਪੱਚੀ ਹੋ ਗਿਆ, ਦਸ ਸਾਲ ਹੋ ਗਏ ਤੇ ਇਹਦਾ ਹਜੇ ਤੱਕ ਤੋੜ ਨਹੀਂ ਹੈਗਾ।
ਹਾਂਜੀ ਹਾਂ, ਨਹੀਂ ਹੈਗਾ। ਤੇ ਅੱਗੇ ਆਪਾਂ ਨਵੀਂ ਸ਼ੇਪ ਦੀ ਕਰੇਟਾ ਦਿਖਾ ਦਿੰਦੇ ਹਾਂ।
ਇਹ ਨਵੀਂ ਸ਼ੇਪ ਦੀ ਆ ਜੀ, ਇਹ ਤੇਈ ਮਾਡਲ ਆ, ਡੀਜ਼ਲ ਦੇ ਵਿੱਚ ਐਸ ਐਕਸ ਵੇਰੀਐਂਟ ਆ, ਪੈਨੋਰਾਮਿਕ ਸਨਰੂਫ ਵਾਲੀ ਟੌਪ ਮਾਡਲ ਆ ਜੀ।
ਠੀਕ ਆ, ਠੀਕ ਆ ਵੀਰ।
ਪੁਸ਼ ਬਟਨ ਆ ਜਾਂਦਾ, ਪੈਨੋਰਾਮਿਕ ਸਨਰੂਫ ਆ ਜਾਂਦਾ, ਡੀਜ਼ਲ ਦੇ ਵਿੱਚ ਆ, ਫਸਟ ਓਨਰ ਆ, ਫੁੱਲ ਇੰਸ਼ੋਰੈਂਸ ਆ, ਪਚੱਤਰ ਹਜ਼ਾਰ ਦੇ ਨੀਅਰ ਬਾਏ ਕਾਰ ਚੱਲੀ ਹੋਈ ਹੈ ਜੀ।
ਹਾਂਜੀ,
ਇਹ ਕਾਰ ਦੇ ਦਾਂਗੇ ਤੁਹਾਨੂੰ ਬਾਰਾਂ ਲੱਖ ਤੇ ਪਚਾਨਵੇਂ ਹਜ਼ਾਰ ਦੇ ਵਿੱਚ।
ਠੀਕ ਆ। ਬਾਰਾਂ ਪਚਾਨਵੇਂ 'ਚ। ਤੇ ਅੱਗੇ ਹੈਗੀ ਬਰੈਜ਼ਾ ਡੀਜ਼ਲ 'ਚ।
ਬਰੀਜ਼ਾ ਡੀਜ਼ਲ ਦੇ ਵਿੱਚ ਦੋ ਹਜ਼ਾਰ ਸੋਲਾਂ ਮਾਡਲ ਹੈ, Z D A plus ਸਭ ਤੋਂ ਟੌਪ ਮਾਡਲ, ਜਿਹਦੇ 'ਚ ਪੁਸ਼ ਬਟਨ ਆ ਜਾਂਦਾ।
ਠੀਕ ਆ ਵੀਰ,
Z D A top ਦੇ ਵਿੱਚ ਹੀ ਪੁਸ਼ ਬਟਨ ਆਉਂਦਾ ਤੇ ਕਰੂਜ਼ ਕੰਟਰੋਲ ਆਉਂਦਾ, ਥੱਲੇ ਵਾਲਿਆਂ 'ਚ ਆਉਂਦਾ ਨਹੀਂ ਹੈਗਾ।
ਠੀਕ ਆ ਵੀਰ।
ਇਹ ਸਭ ਤੋਂ ਟੌਪ ਮਾਡਲ ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਸੈਕਿੰਡ ਓਨਰ ਆ, ਪਚਾਸੀ ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਆ, ਵਾਈਟ ਕਲਰ ਦੇ ਵਿੱਚ ਕਾਰ ਆ। ਇਹ ਤੁਹਾਨੂੰ ਕਾਰ ਦੇ ਦੇ ਦੋਗੇ ਛੇ ਲੱਖ ਤੇ ਤੀਹ ਹਜ਼ਾਰ ਦੇ ਵਿੱਚ, ਸਿਰਫ ਛੇ ਤੀਹ ਦੇ ਵਿੱਚ।
ਸਿਰਫ ਛੇ ਤੀਹ ਦੇ ਵਿੱਚ। ਇਹ ਹੈਗੀ jeep compass.
Jeep Compass five star rating ਵਾਲੀ ਹੈਵੀ ਕਾਰ, ਦੋ ਹਜ਼ਾਰ ਸਤਾਰਾਂ ਮਾਡਲ ਆ।
ਠੀਕ ਆ।
ਇਹ ਵੀ ਤੁਹਾਨੂੰ ਬਹੁਤ ਜ਼ਿਆਦਾ ਜਾਇਜ਼ ਰੇਟ ਤੇ ਸਿਰਫ ਤੇ ਸਿਰਫ ਸੱਤ ਲੱਖ ਤੇ ਅੱਸੀ ਹਜ਼ਾਰ ਚ ਕਰ ਦੇ ਦਾਂਗੇ। ਫਸਟ ਓਨਰ, ਫੁੱਲ ਇੰਸ਼ੋਰੈਂਸ, ਸਿਰਫ ਸੱਠ ਪੈਂਹਠ ਹਜ਼ਾਰ ਕਾਰ ਕੇ ਚੱਲੀ ਆ, ਮੈਨੂਅਲ।
ਇਹ ਮੈਨੂਅਲ ਹੈਗੀ ਨਾ ਵੀਰ?
ਉਦੋਂ ਡੀਜ਼ਲ ਦੇ ਵਿੱਚ ਮੈਨੂਅਲ ਹੀ ਆਉਂਦੀ ਸੀ।
ਮਤਲਬ ਬਹੁਤ ਘੈਂਟ ਕਾਰਾਂ ਨੇ ਨਾ ਇਹ। ਨਾਲੇ ਮੈਂ ਦੇਖਿਆ ਚਲਾ ਵੀ ਤੇ ਫਿਰ ਬਹੁਤ।
ਬਹੁਤ ਹੈਵੀ ਕਾਰ ਆ।
ਤੇ ਹੈਗੀ ਇਨੋਵਾ ਕ੍ਰਿਸਟਾ।
ਇਨੋਵਾ ਕ੍ਰਿਸਟਾ ਜੀ, ਇਹ ਸੋਲਾਂ ਮਾਡਲ ਆ, G X manual, first owner, approximately ਡੇਢ ਲੱਖ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ, ਵਿਦ ਰਿਕਾਰਡ ਆ ਜੀ।
ਠੀਕ ਆ ਵੀਰ, ਠੀਕ ਆ ਵੀਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਦਸ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ ਜੀ।
ਓਕੇ, ਦਸ ਨੱਬੇ। ਮੈਂ ਟਾਇਰ ਦੇਖ ਰਿਹਾ ਨਵੇਂ ਪਏ ਨੇ।
ਹਾਂਜੀ, ਟਾਇਰ ਬਿਲਕੁਲ ਬ੍ਰੈਂਡ ਨਿਊ ਨੇ।
ਠੀਕ ਆ। ਤੇ ਅੱਗੇ ਹੈਗੀ ਐਕਸਲ ਸਿਕਸ।
ਅੱਗੇ ਆ ਗਈ ਐਕਸ ਐਲ ਸਿਕਸ, ਉਹਦਾ ਵੀ ਨੰਬਰ ਬਹੁਤ ਸੋਹਣਾ ਵਾ, ਤੁਸੀਂ ਦੇਖ ਸਕਦੇ ਹੋ ਡਬਲ ਨਾਈਨ ਡਬਲ ਨਾਈਨ, ਯਾਨੀ ਪੇਡ ਨੰਬਰ ਚਾਰੇ ਨਾਈਨ।
ਓਕੇ, ਚਾਰੇ ਨਾਈਨ ਨੇ।
ਇਹ ਅਲਫਾ ਮਾਡਲ ਆ, ਸਭ ਤੋਂ ਟੌਪ ਮਾਡਲ ਆ, ਉੱਨੀ ਮਾਡਲ ਦੇ ਦਸੰਬਰ ਦੀ ਕਾਰ ਆ। ਇਹ ਤੁਹਾਨੂੰ ਕਾਰ ਮਿਲ ਜੂਗੀ ਸਵਾ ਅੱਠ ਲੱਖ ਰੁਪਏ ਦੇ ਵਿੱਚ, ਪੈਟਰੋਲ ਦੇ ਵਿੱਚ ਹੀ ਆਉਂਦੀ ਹੈ।
ਓਕੇ, ਇਹ ਪੈਟਰੋਲ ਚ ਹੈਗੀ ਸੀ ਨਾ?
ਇਹਦੀਆਂ ਪਿਛਲੀਆਂ ਸੀਟਾਂ ਕੈਪਟਨ ਆਉਂਦੀਆਂ ਨੇ।
ਹਾਈਬ੍ਰਿਡ ਚ। ਓਕੇ, ਅੱਗੇ ਫੇਰ ਇੱਕ ਇਨੋਵਾ ਕ੍ਰਿਸਟਾ ਖੜੀ ਆ ਆਪਣੇ ਕੋਲ।
ਇਨੋਵਾ ਕ੍ਰਿਸਟਾ ਦੋ ਹਜ਼ਾਰ ਸੋਲਾਂ ਮਾਡਲ, ਇਹ Z X automatic ਆ, ਸਭ ਤੋਂ ਟੌਪ ਮਾਡਲ ਆ, ਕੈਪਟਨ ਸੀਟਾਂ ਵਾਲੀ ਆ ਜਾਂਦੀ ਹੈ, ਪੁਸ਼ ਬਟਨ ਸਟਾਰਟ ਆ ਜਾਂਦਾ, ਕਰੂਜ਼ ਕੰਟਰੋਲ ਆ ਜਾਂਦਾ, steering control, navigation, touch screen, automatic climate control, ਸਾਰਾ ਕੁਝ ਇਹਦੇ ਵਿੱਚ ਆ ਜਾਂਦਾ।
ਠੀਕ ਆ ਵੀਰ।
ਉਹ ਓਨਰਸ਼ਿਪ ਸੈਕਿੰਡ ਆ, ਨੰਬਰ ਪੇਡ ਆ, ਵੀਹ ਵੀਹ ਨੰਬਰ ਆ ਲੁਧਿਆਣਾ ਦਾ, ਪੀ ਬੀ ਦਸ ਵੀਹ ਵੀਹ ਨੰਬਰ ਹੈ ਇਹਦਾ।
ਅੱਛਾ, ਸੈਕਿੰਡ ਆ ਗਈ ਹੈ। ਠੀਕ ਆ। ਓਕੇ,
ਤੇ ਇਹ ਤੁਹਾਨੂੰ ਕਾਰ ਮਿਲ ਜੂਗੀ ਜੀ ਬਾਰਾਂ ਲੱਖ ਤੇ ਸੱਠ ਹਜ਼ਾਰ ਦੇ ਵਿੱਚ, ਬਾਰਾਂ ਸੱਠ ਦੇ
ਬਾਰਾਂ ਸੱਠ। ਠੀਕ ਹੈ ਵੀਰ ਜੀ। ਹੁਣ ਆਪਾਂ ਨੇ ਬੜੀਆਂ ਕਾਰਾਂ ਦਿਖਾ ਰਹੇ ਨੇ, ਪਰ ਮਿਨੀਮਮ ਡਾਊਨ ਪੇਮੈਂਟ ਕਸਟਮਰ ਕਿੰਨੀ ਕਰ ਸਕਦਾ?
ਇਹਨਾਂ ਦੇ ਵਿੱਚ ਡੇਢ ਲੱਖ ਰੁਪਏ ਕਰਦੇ ਜੀ।
ਅੱਛਾ, ਬੜੀ ਕਾਰਾਂ ਦਾ ਡੇਢ ਲੱਖ, ਛੋਟੀ ਕਾਰਾਂ ਦੇ ਪਰ?
ਹਾਂ, ਡੇਢ ਡੇਢ ਦੋ ਲੱਖ ਰੁਪਏ ਕਰ ਦੇਵੇ, ਛੋਟੀਆਂ ਕਾਰਾਂ 'ਚ ਲੱਖ ਰੁਪਏ ਕਰ ਦੇਵੇ ਜੀ, ਬਸ ਇਹੀ ਫਰਕ।
ਅੱਛਾ, ਛੋਟੀ। ਅੱਛਾ, ਬਸ ਇੰਨਾ ਕੁ ਉਹ ਹੈ। ਠੀਕ ਆ। ਇਹ ਡੀਜ਼ਲ ਹੈਗੀ ਵੀਰੇ ਹੋਂਡਾ ਸਿਟੀ?
ਹਾਂਜੀ, ਇਹ ਡੀਜ਼ਲ ਦੇ ਵਿੱਚ ਹੈ ਜੀ, ਪੰਦਰਾਂ ਮਾਡਲ ਆ, ਫਸਟ ਸੈਕਿੰਡ ਓਨਰ ਆ, ਨੰਬਰ ਪੇਡ ਆ, ਨੰਬਰ ਨਾਲ ਆ, ਪੀ ਵੀ ਪੈਂਤੀ ਪੀ ਜ਼ੀਰੋ ਜ਼ੀਰੋ ਇਕੱਤੀ।
ਅੱਛਾ, ਠੀਕ ਆ, ਠੀਕ ਆ। ਇਹਨੂੰ ਵੀ ਅੱਛਾ, ਇਹਦੀ ਲੱਖ ਪਲੱਸ ਵੈਲਿਊ ਹੈ ਨਾ ਅੱਜ।
ਹਾਂ, ਇਹ ਲੱਖ ਪਲੱਸ ਦਾ ਵੈਲਿਊ ਹੈ ਜੀ। ਤੇ ਸਨਰੂਫ ਵਾਲੀ ਆ, ਵੀ ਐਕਸ ਵੇਰੀਐਂਟ, ਸਭ ਤੋਂ ਟੌਪ ਮਾਡਲ ਆ।
ਠੀਕ ਆ।
ਤੇ ਇਹ ਤੁਹਾਨੂੰ ਕਾਰ ਮਿਲ ਜੂ ਸਾਢੇ ਪੰਜ ਲੱਖ ਰੁਪਏ ਵਿੱਚ ਵਿਦ ਨੰਬਰ, ਵਿਦ ਨੰਬਰ, ਡੀਜ਼ਲ ਦੇ ਵਿੱਚ ਪੱਚੀ ਦੀ ਐਵਰੇਜ ਆ ਜਾਂਦੀ ਇਹਦੀ ਸਾਢੇ ਪੰਜ ਲੱਖ ਰੁਪਏ 'ਚ।
ਇਹ ਡੀਜ਼ਲ ਹੈਗੀ? ਅੱਛਾ, ਠੀਕ ਆ। ਮਤਲਬ ਕਿ ਵਿਦ ਨੰਬਰ ਸਾਢੇ ਪੰਜ ਦਾ। ਠੀਕ ਹੈ। ਅੱਗੇ ਖੜੀ ਹੈ ਇਹ ਨਿਸ਼ਾਨ ਸਨੀ।
ਨਿਸ਼ਾਨ ਸਣੀ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਆ, ਇਹ ਚੱਲੀ ਹੈ ਪਚਵੰਜਾ ਸੱਠ ਹਜ਼ਾਰ ਸਿਰਫ, ਪੈਟਰੋਲ ਦੇ ਵਿੱਚ ਆ, ਸਭ ਤੋਂ top model, push button start.
ਠੀਕ ਆ ਵੀਰ, ਠੀਕ ਆ, ਠੀਕ ਆ ਵੀਰ।
ਇਹ ਤੁਹਾਨੂੰ ਕਾਰ ਮਿਲ ਜੂਗੀ ਸਵਾ ਦੋ ਲੱਖ ਰੁਪਏ ਦੇ ਵਿੱਚ, ਕਿਉਂਕਿ ਸਿਰਫ ਪਚਵੰਜਾ ਸੱਠ ਹਜ਼ਾਰ ਚੱਲੀ ਹੈ ਸਿਰਫ।
ਅੱਛਾ, ਅਲਟੋ ਤੋਂ ਸਸਤੀ ਬੜੀ ਕਰ ਦੇ ਦਾਂਗੇ। ਅੱਛਾ,
ਕਾਰ ਦੀ ਕੰਡੀਸ਼ਨ ਕਿਲੋਮੀਟਰ ਕਰਕੇ ਹੈਗੀ ਟੌਪ ਆ।
ਠੀਕ ਆ।
ਇਹ ਐਸ ਐਕਸ ਫੋਰ ਆ ਗਈ।
ਇਹ ਐਸ ਐਕਸ ਫੋਰ ਹੈ ਜੀ, ਦੋ ਹਜ਼ਾਰ ਸੱਤ ਮਾਡਲ ਆ, ਸਤਾਈ ਤੱਕ ਪਾਸਿੰਗ ਆ, ਸੈਕਿੰਡ ਓਨਰ ਆ, Z X I। Z X I ਇਹਦੇ 'ਚ ਸਭ ਤੋਂ ਟੌਪ ਮਾਡਲ ਆ ਜਾਂਦਾ।
ਠੀਕ ਆ, ਪੈਟਰੋਲ ਦੇ ਵਿੱਚ ਆ ਗਈ ਸੀ ਨਾ,
ਹਾਂ, ਪੈਟਰੋਲ ਦੇ ਵਿੱਚ, ਜਿਹਦੇ 'ਚ ਦੋ ਏਅਰ ਬੈਗ ਆ ਜਾਂਦੇ, ਸੀਟ ਦੀ ਹਾਈਟ ਐਡਜਸਟਮੈਂਟ ਆ ਜਾਂਦੀ ਹੈ, ਆਟੋਮੈਟਿਕ ਕਲਾਈਮੇਟ ਕੰਟਰੋਲ ਆ ਜਾਂਦਾ, ਈਵਨ ਕਿ ਸਾਈਡ ਮਿਰਰ ਆਟੋ ਐਡਜਸਟਮੈਂਟ ਇਹਦੇ ਵਿੱਚ ਆ ਜਾਂਦੀਆਂ ਨੇ।
ਫਰੰਟ ਵਾਲੇ। ਠੀਕ ਆ, ਠੀਕ ਆ। ਤੇ ਫਿਰ
ਸਤਾਈ ਤੱਕ ਪਾਸਿੰਗ ਆ। ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਇੱਕ ਲੱਖ ਤੇ ਪੈਂਤੀ ਹਜ਼ਾਰ ਦੇ ਵਿੱਚ।
ਮਤਲਬ ਅਲਟੋ ਤੋਂ ਵੀ ਸਸਤੀ।
ਆਲਟੋ ਤੋਂ ਵੀ ਸਸਤੀ ਕਾਰ ਦੇ ਦਾਂਗੇ, ਡਿੱਗੀ ਵਾਲੀ ਕਾਰ।
ਸੀਡਾਨ ਕਾਰ, ਪਟਿਆਲੇ ਦਾ ਨੰਬਰ ਹੈ, ਐਸ ਐਕਸ ਮਾਰੂਤੀ ਵਾਲਾ ਬ੍ਰਾਂਡ ਹੈ, ਕਿਤੇ ਨਹੀਂ ਜਾਂਦੀ ਹੈਗੀ ਨਾ ਬੰਦੇ ਕੋਲ।
ਪਟਿਆਲੇ ਦਾ ਨੰਬਰ ਆ, ਸੈਕਿੰਡ ਓਨਰ ਆ, ਵਧੀਆ ਕਾਰ। ਹਾਂ, ਕਿਤੇ ਨਹੀਂ ਜਾਂਦੀ।
ਅੱਗੇ ਅੱਗੇ ਆਈ ਟਵੰਟੀ।
ਆਈ ਟਵੰਟੀ ਜੀ, ਦੋ ਹਜ਼ਾਰ ਗਿਆਰਾਂ ਮਾਡਲ ਆ, ਡੀਜ਼ਲ ਦੇ ਵਿੱਚ ਆ, ਤੇ ਇਹ ਤੁਹਾਨੂੰ ਕਾਰ ਦੇ ਦਾਂਗੇ ਸਿਰਫ ਇੱਕ ਲੱਖ ਪਚਾਸੀ ਹਜ਼ਾਰ ਦੇ ਵਿੱਚ, ਸਪੋਰਟਸ ਵੇਰੀਐਂਟ ਦੇ ਵਿੱਚ, ਤੀਜੇ ਨਾਂ ਤੇ ਆ।
ਠੀਕ ਆ ਫਿਰ, ਠੀਕ ਆ।
ਹਾਂਜੀ
ਮਤਲਬ ਕਿ ਆਪਣੇ ਕੋਲ ਅਲਟੋ ਵਾਲੇ ਬਜਟ ਦੇ ਵਿੱਚ ਖਾਸੀ ਕਾਰਾਂ ਖੜੀਆਂ ਨੇ।
ਹਾਂ, ਆਈ ਟਵੰਟੀ ਲੈ ਜਾਵੇ, ਡੀਜ਼ਲ ਦੇ ਵਿੱਚ ਬਹੁਤ ਵਧੀਆ ਕਾਰ ਆ।
ਠੀਕ ਹੈ। ਅੱਗੇ ਆ ਗਈ ਸਵਿਫਟ ਡੀਜ਼ਲ 'ਚ।
ਇਹ ਸਵਿਫਟ ਡੀਜ਼ਲ ਦੇ ਵਿੱਚ ਉੱਨੀ ਮਾਡਲ ਆ, ਸਾਢੇ ਛੇ ਲੱਖ ਰੁਪਏ ਦੇ ਵਿੱਚ ਆ, ਪਚਾਸੀ ਨੱਬੇ ਹਜ਼ਾਰ ਦੀ ਨੀਅਰ ਕਾਰ ਚੱਲੀ ਹੋਈ ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਵੀ ਡੀ I ਆ, touch screen panel, back camera after market ਲੱਗਿਆ ਹੋਇਆ ਜੀ ਇਹਦੇ।
okay, ਮਤਲਬ ਕਿ ਇਹ ਐਵਰੇਜ ਵੀ ਵਧੀਆ ਨਾ ਕਾਰਾਂ ਦੀ।
ਐਵਰੇਜ ਵਧੀਆ, ਕਿਉਂਕਿ ਵੀਹ ਦੇ ਵੀਹ ਦੇ ਮਾਰਚ ਤੱਕ ਕਾਰਾਂ ਆਈਆਂ ਡੀਜ਼ਲ ਦੀਆਂ, ਉਸ ਤੋਂ ਬਾਅਦ ਬੰਦ ਹੋ ਗਈਆਂ ਨੇ।
ਹਾਂਜੀ, ਇਹ ਆਪਣਾ ਉੱਨੀ ਮਾਡਲ ਹੈ।
ਇਹ ਉੱਨੀ ਮਾਡਲ ਆ ਜੀ, ਕੋਈ ਚੱਲੀ ਵੀ ਸਿਰਫ ਪਚਾਸੀ ਹਜ਼ਾਰ ਆ।
ਠੀਕ ਹੈ, ਸਾਢੇ ਛੇ। ਇਹ ਜੋ ਮਾਨਤਾਨ ਥੋੜ੍ਹਾ ਬਹੁਤ ਕਰ ਦੋਗੇ?
ਰੇਟ ਬਹੁਤ ਜਾਇਜ਼ ਆ ਸਰ, ਕਿਉਂਕਿ ਦੇਖੋ ਡੀਜ਼ਲ ਦੀਆਂ ਸਵਿਫਟਾਂ ਜਿਹਦੇ ਕੋਲ ਹੈਗੀਆਂ ਨੇ, ਉਹਨਾਂ ਨੂੰ ਪਤਾ ਵਾ ਕਿ ਇਹਦੀ ਵੈਲਿਊ ਕੀ ਆ।
ਅੱਛਾ, ਲਾਸਟ ਵਾਲੀ ਰੇਟ ਹੈ। ਹਾਂਜੀ, ਇਹ ਤਾਂ ਹੈ, ਐਵਰੇਜ ਬਹੁਤ ਗੱਡੀ ਹੈ,
ਉੱਨੀ ਦੇ ਵਿੱਚ ਸਵਿਫਟ ਡੀਜ਼ਲ ਪਹਿਲੇ ਨਾਂ ਦੀਆਂ ਕਾਰਾਂ ਨਹੀਂ ਲੱਭਦੀਆਂ, ਜਿਹਨੇ ਵਿੱਚ ਹੈ ਫਸਟ ਓਨਰ ਹੈ, ਨਾਲੇ ਜਿਹਨੇ ਵੇਚਣੀ ਉਹਨੂੰ ਵੀ ਰੇਟ ਪਤਾ ਹੁੰਦੇ ਨੇ, ਜਿਹਨੇ ਲੈਣੀ ਉਹਨੂੰ ਵੀ ਪਤਾ ਹੁੰਦੇ ਨੇ, ਨਾ ਲੱਭਦੀਆਂ ਨੇ।
ਨਹੀਂ ਮਿਲਦੇ। ਅੱਛਾ, ਆਪਣੀ ਫਸਟ ਓਨਰ ਹੈ। ਓਕੇ, ਹਾਂਜੀ, ਬਾਕੀ ਅਲੋਏ ਟਾਇਰ ਪਏ ਹੋਏ ਨੇ। ਓਕੇ, ਤੇ ਆ ਗਈ ਪੋਲੋ।
ਹਾਂ, ਇਹ ਪੋਲੋ ਆ ਜੀ, ਪੈਟਰੋਲ ਦੇ ਵਿੱਚ ਆ, ਉੱਨੀ ਮਾਡਲ ਆ, ਚੱਲੀ ਹੋਈ ਹੈ ਚਾਲੀ ਕੁ ਹਜ਼ਾਰ ਕਿਲੋਮੀਟਰ, ਕੋਈ ਵੀ ਕਾਰ ਦਾ ਰੀਪਲੇਸ ਪੇਂਟ ਨਹੀਂ ਹੈਗਾ ਜੀ, ਫਸਟ ਓਨਰ ਆ।
ਠੀਕ ਹੈ ਫਿਰ,
ਇਹ ਤੁਹਾਨੂੰ ਕਾਰ ਦੇ ਦਾਂਗੇ ਜੀ ਸਿਰਫ ਤੇ ਸਿਰਫ ਚਾਰ ਲੱਖ ਤੇ ਚਾਲੀ ਹਜ਼ਾਰ ਦੇ ਵਿੱਚ, ਉੱਨੀ ਮਾਡਲ, ਉੱਨੀ ਮਾਡਲ ਚਾਰ ਲੱਖ ਚਾਲੀ ਹਜ਼ਾਰ ਚ ਦੇ ਦੂੰਗਾ ਜੀ।
ਚਾਰ ਚਾਲੀ ਪੈਟਰੋਲ। ਅੱਛਾ, ਠੀਕ ਆ। ਅੱਗੇ ਆ ਗਈ ਰਿਟਜ਼।
ਰਿਟਸ ਦੋ ਹਜ਼ਾਰ ਨੌ ਮਾਡਲ ਆ ਜੀ, ਪਾਸਿੰਗ ਇਹਦੀ ਉਨੱਤੀ ਤੱਕ ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਵਧੀਆ ਕਾਰ ਆ, ਚਾਰ ਸਾਲ ਹੋਰ ਚੱਲੂਗੀ, ਉਸ ਤੋਂ ਬਾਅਦ ਫਿਰ ਰੀਨਿਊ ਹੋ ਜਾਂਦੀ ਹੈ।
ਠੀਕ, ਓਕੇ।
ਇਹ ਤੁਹਾਨੂੰ ਆਲਟੋ ਦੇ ਰੇਟ ਤੇ ਕਾਰ ਦੇ ਦਾਂਗੇ ਸਿਰਫ ਤੇ ਸਿਰਫ ਇੱਕ ਲੱਖ ਤੇ ਨੱਬੇ ਹਜ਼ਾਰ ਦੇ ਵਿੱਚ।
ਮਤਲਬ ਇੱਕ ਨੱਬੇ ਤੁਸੀਂ ਡੀਜ਼ਲ ਕਾਰ ਲੈ ਕੇ ਜਾ ਸਕਦੇ ਹੋ। ਜਿਹੜੇ ਲੋਕ ਆਲਟੋ ਦੇ ਰੇਟ ਮੰਗੇ ਜਾਂਦੇ ਨੇ, ਉਹੀ ਬਜਟ 'ਚ ਆਪਾਂ ਤੁਹਾਨੂੰ ਡੀਜ਼ਲ ਕਾਰ ਲੈ ਕੇ ਦੇ ਦੇਣੀ ਹੈਗੀ ਆ। ਅੱਗੇ ਸਵਿਫਟ ਡੀਜ਼ਲ ਦੇ ਵਿੱਚ ਖੜੀ ਆ।
ਸਵਿਫਟ ਡੀਜ਼ਲ ਆ ਗਈ, ਚੌਦਾਂ ਮਾਡਲ, ਫਸਟ ਓਨਰ ਆ, ਇੰਸ਼ੋਰੈਂਸ ਫੁੱਲ ਆ, ਅਲੋਏ ਟਾਇਰ ਆਫਟਰ ਮਾਰਕੀਟ ਲੱਗੇ ਹੋਏ ਨੇ, ਬਹੁਤ ਸੋਹਣੀ ਕਾਰ ਆ।
ਠੀਕ ਆ ਫਿਰ, ਠੀਕ ਆ।
ਨਹੀਂ ਤਾਂ ਸਵਿਫਟਾਂ 'ਚ ਵੀ ਖਾਸ ਕਰਕੇ ਇਹ ਆ ਕਿ ਫਸਟ ਓਨਰ ਕਾਰਾਂ ਬਹੁਤ ਰੇਅਰ ਲੱਭਦੀਆਂ ਨੇ, ਨਹੀਂ ਮਿਲਦੀਆਂ।
ਹਾਂ, ਰੇਅਰ ਨਹੀਂ ਮਿਲਦੇ ਹੈਗੇ ਫਿਰ।
ਇਹ ਤੁਹਾਨੂੰ ਕਾਰ ਦੇ ਦਾਂਗੇ ਚਾਰ ਲੱਖ ਦਸ ਹਜ਼ਾਰ ਦੇ ਵਿੱਚ, ਫਸਟ ਓਨਰ ਕਾਰ।
ਠੀਕ ਆ। ਇਹ ਆ ਗਈ ਡਿਜ਼ਾਇਰ।
ਡਿਜ਼ਾਇਰ ਇਹ ਡੀਜ਼ਲ ਦੇ ਵਿੱਚ ਹੈ ਜੀ, ਸਤਾਰਾਂ ਮਾਡਲ, ਦਸੰਬਰ ਦੀ ਕਾਰ ਆ, ਪਹਿਲੇ ਨਾਂ ਤੇ ਆ, ਫੁੱਲ ਇੰਸ਼ੋਰੈਂਸ ਦਾ, ਟਾਇਰ ਬਿਲਕੁਲ ਬ੍ਰੈਂਡ ਨਿਊ ਨੇ ਜੀ।
ਠੀਕ ਆ, ਠੀਕ ਆ,
ਇਹ ਤੁਹਾਨੂੰ ਕਾਰ ਦੇ ਦਾਂਗੇ ਪੰਜ ਲੱਖ ਚਾਲੀ ਹਜ਼ਾਰ ਦੇ ਵਿੱਚ।
ਠੀਕ ਆ ਫਿਰ, ਪੰਜ ਚਾਲੀ, ਸਤਾਰਾਂ ਮਾਡਲ, ਮੈਨੂਅਲ ਦੇ ਵਿੱਚ ਆ ਗਈ ਨਾ, ਪਟਿਆਲੇ ਦਾ ਨੰਬਰ ਆ ਗਿਆ।
ਹਾਂਜੀ ਹਾਂਜੀ।
ਤੇ ਆ ਗਈ ਅਟੀਓਸ।
ਇਟਿਓਜ਼ ਇਹ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਆ, ਪੈਟਰੋਲ ਦੇ ਵਿੱਚ ਆ, ਫਸਟ ਓਨਰ ਆ, ਨੱਬੇ ਕੁ ਹਜ਼ਾਰ ਦੇ ਨੀਅਰ ਬਾਈ ਕਾਰ ਚੱਲੀ ਹੋਈ ਹੈ ਜੀ, ਦੋ ਲੱਖ ਚਾਲੀ ਹਜ਼ਾਰ ਦੇ ਵਿੱਚ,
ਠੀਕ ਹੈ, ਠੀਕ ਹੈ। ਮਤਲਬ ਕਿ ਛੋਟੇ ਬਜਟ ਤੁਸੀਂ ਆ ਵੀ ਕਾਰ ਲੈ ਕੇ ਜਾ ਸਕਦੇ ਹੋ।
ਛੋਟੇ ਬਜਟ ਦੇ ਵਿੱਚ ਹੈ।
ਅੱਗੇ ਆ ਗਈ ਫੇਰ ਰਿਟਜ਼।
ਅੱਗੇ ਫੇਰ ਰਿਟਸ ਆ ਜੀ, ਛੋਟੇ ਬਜਟ ਦੇ ਵਿੱਚ ਆ, ਬਾਰਾਂ ਮਾਡਲ ਰਿਟਸ ਆ, ਡੀਜ਼ਲ ਦੇ ਵਿੱਚ ਆ, ਵੀ ਡੀ I ਆ, ਸਿਲਵਰ ਕਲਰ ਦੀ ਆ। ਇਹ ਤੁਹਾਨੂੰ ਕਰ ਦੇ ਦਾਂਗੇ ਸਵਾ ਦੋ ਲੱਖ ਰੁਪਏ ਦੇ ਵਿੱਚ।
ਜਿੰਨੇ ਵੀ ਅੱਜ ਆਪਾਂ ਤੁਹਾਨੂੰ ਕਾਰ ਦਿਖਾਈ ਨੇ, ਰੇਟ ਤੁਸੀਂ ਚੈੱਕ ਕੀਤੇ ਹੀ ਹੋਣਗੇ, ਮਾਰਕੀਟ ਨਾਲ ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਕਾਰ ਜਿਹੜੇ ਤੁਹਾਨੂੰ ਉਰੇ ਦੇਖਣ ਲਈ ਮਿਲ ਜਾਣਗੀਆਂ।
ਬਹੁਤ ਜਾਇਜ਼ ਆ ਜੀ, ਬਹੁਤ ਜਾਇਜ਼ ਆ।
ਬਾਕੀ ਤੁਹਾਨੂੰ ਪਤਾ ਵੀਰਾਂ ਨੇ ਤੁਹਾਡੇ ਖਾਸੇ ਪੈਸੇ ਜਿਹੜੇ ਸੇਵ ਕਰਵਾਈ ਦੇਣਗੇ, ਜਿਵੇਂ ਆਰ ਸੀ ਟ੍ਰਾਂਸਫਰ ਦਾ ਕੋਈ ਖਰਚਾ ਨਹੀਂ, ਕੋਈ ਹਿਡਨ ਚਾਰजेस ਨੇ।
ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਆਰ ਸੀ ਟ੍ਰਾਂਸਫਰ, ਤੁਹਾਨੂੰ ਕੋਈ ਖੱਜਲ ਖੁਆਰੀ ਨਹੀਂ, ਕੋਈ ਕਚਹਿਰੀਆਂ ਜਾ ਕੇ ਮੈਂ ਸਟਾਮ ਨਹੀਂ ਬਣਵਾਉਣਾ, ਕੋਈ ਕੁਛ ਨਹੀਂ। ਤੁਸੀਂ ਗੱਡੀ ਲੈ ਕੇ ਜਾਣੀ ਤਾਂ ਘਰੇ ਤੁਹਾਡੇ ਘਰ ਬਾਈ ਪੋਸਟ ਆਰਸੀ ਆਣੀ ਹੈ ਜੀ।
ਬਸ ਉਰੇ ਆ ਕੇ ਤੁਸੀਂ ਕਾਰ ਪਸੰਦ ਕਰਨੀ ਹੈ ਆਪਣੀ, ਜਿਹੜੀ ਮੇਨ ਗੱਲ ਹੈ, ਤੇ ਵੀਰਾਂ ਨਾਲ ਡੀਲ ਕਰਕੇ ਆਪਣੀ ਕਾਰ ਘਰੇ ਲਿਜਾ ਸਕਦੇ ਹੋ।
ਬਿਲਕੁਲ ਜੀ।
ਬਾਕੀ ਸਾਰਾ ਕੰਮ ਵੀਰੋਂ ਨੇ ਆਪਣੇ ਆਪ ਕਰਵਾ ਕੇ ਦੇ ਦੇਣਗੇ। ਤੇ ਅਗਰ ਇਹਨਾਂ 'ਚ ਤੁਹਾਨੂੰ ਕੋਈ ਵੀ ਕਾਰ ਪਸੰਦ ਹੈ, ਵੀਰਾਂ ਸਟੋਰ ਤੇ ਬਿਰਲਾ ਕਲਾਸਿਕ ਕਾਰਸ ਦੇ ਉੱਪਰ ਤੁਸੀਂ ਵਿਜ਼ਿਟ ਕਰ ਸਕਦੇ ਹੋ। ਬਾਕੀ ਨਹੀਂ ਤਾਂ ਬਿਰਲਾ ਕਲਾਸਿਕ ਕਾਰਸ ਵੀਰਾਂ ਦਾ ਖੁਦ ਦਾ ਵੀ ਆਪਣਾ ਇੰਸਟਾਗ੍ਰਾਮ ਤੇ, YouTube, Facebook ਤੇ ਡੇਲੀ ਅਪਡੇਟ ਰਹਿੰਦੇ ਨੇ, ਜੋ ਵੀ ਕਾਰ ਸੇਲ ਪਰਚੇਜ਼ ਕਰਦੇ ਨੇ।
Instagram, Facebook, YouTube ਤੇ Birla classic cars ਦਾ ਪੇਜ ਆ।
ਉੱਥੇ ਵੀ ਤੁਸੀਂ ਵੀਰਾਂ ਦੇ ਚੈਨਲ ਨੂੰ ਫੋਲੋ ਕਰ ਸਕਦੇ ਹੋ। ਤੇ ਅੱਜ ਦਾ ਜਿਹੜਾ ਬਲੌਗ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ ਨਵੀਂ ਕਾਰਾਂ ਦੀ ਕਲੈਕਸ਼ਨ ਦੇ ਨਾਲ। ਧੰਨਵਾਦ ਦੋਸਤੋ।
ਸਤਿ ਸ਼੍ਰੀ ਅਕਾਲ।